ਮੁੰਡੇ ਦੇ ਕਣਤਾਏ ਪਏ ਆ, ਮੁੰਡੇ ਨੇ ਅੰਬਾਏ ਪਏ ਆ, ਮੁੰਡੇ ਨੇ ਸਾਨੂੰ ਬਹੁਤ ਬੁਰਾ ਕਰਿਆ। ਸਾਨੂੰ ਉਹ ਕਰਿਆ ਵੀ ਨਾ ਕਿਸੇ ਨਾਲ ਹੋਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹੋ ਜਿਹੇ ਪੁੱਤ ਨਾ ਜੰਮਣ ਕਿਸੇ ਦੇ ਵੀ।
ਤੇ ਤੂੰ ਕਿੱਦਾਂ ਦਾ ਯਾਰ ਬੰਦਾ ਹੈਗਾ ਵੀ ਆਪਣੇ ਪਿਓ ਨੂੰ ਤੂੰ ਘਰੋਂ ਬਾਹਰ ਕੱਢਤਾ ਹੈਗਾ।
ਹੁਣ ਘਰੇ ਨਹੀਂ ਰੱਖੋਗੇ ਜੀ ਇਹਨਾਂ ਨੂੰ?
ਬਿਲਕੁਲ ਨਹੀਂ ਜੀ, ਇਹ ਘਰ ਇਹ ਘਰ ਵਾੜਨ ਦੇ ਯੋਗ ਹੀ ਨਹੀਂ ਹੈਗੇ, ਨਹੀਂ ਹੈਗੇ।
ਇਹ ਲੁ- ਇਹ ਲੁਧਿਆਣੇ ਨਿਹੰਗ ਸਿੰਘਾਂ ਕੋਲ ਪਹੁੰਚੇ ਆ ਜੀ, ਇੱਕ ਗੁਰਦੁਆਰੇ ਦੇ ਵਿੱਚ ਬੈਠੇ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਨਿਹੰਗ ਸਿੰਘ ਮੇਰੇ ਕੋਲ ਬਹੁਤ ਤੁਰੇ ਫਿਰਦੇ ਨੇ ਵਿਚਾਰੇ ਇੱਥੇ।
ਉਹ ਤਾਂ ਕਹਿੰਦੇ ਜੀ ਤੁਹਾਡੇ ਕੋਲ ਜਾਣਗੇ, ਉਹਨਾਂ ਉਹਨਾਂ ਦੇ ਨਾਲ ਖੜਨਗੇ ਇਹ।
ਕੋਈ ਗੱਲ ਨਹੀਂ, ਫੇਰ ਖੜਨ, ਫਿਰ ਆਉਣ, ਕੋਈ ਗੱਲ ਨਹੀਂ ਜੀ।
ਹੂੰ।
ਤੇ ਮੇਰੀ ਸਾਰੀ ਜਾਇਦਾਦ ਵੇਚਤੀ, ਮੇਰਾ ਘਰ ਵੇਚਤਾ, ਪੈਸੇ ਕੈਨੇਡਾ ਤੋਂ ਭੇਜਦਾ ਰਿਹਾ ਵੀ ਮੇਰਾ ਮੁੰਡਾ ਕਿਸੇ ਤੇ ਹੱਥ ਨਾ ਅੱਡੇ, ਪਰ ਮੇਰੇ ਮੁੰਡੇ ਨੇ ਮੈਨੂੰ ਇਹ ਹੱਥ ਅਡਾਤੇ। ਮੇਰਾ ਜ਼ਮੀਨ ਵੇਚਤੀ, ਮੇਰਾ ਘਰ ਵੇਚਤਾ, ਮੇਰੀਆਂ ਬਾਦੀਆਂ ਵੇਚਤੀਆਂ, ਮੇਰੀ ਸ਼ਾਮ ਲਾਟ ਸ਼ਾਮ ਲਾਟ ਵੀ ਇਹ ਚਾਰ ਪੰਜ ਬੰਦੇ ਇਕੱਠੇ ਹੋ ਕੇ ਵੇਚ ਗਏ।
ਐਡੀਆਂ ਜ਼ਮੀਨਾਂ ਲੈ ਕੇ ਜਾਂ ਜ਼ਮੀਨਾਂ ਦੇ ਮਾਲਕ ਹੋ ਕੇ
ਇੰਨੀਆਂ ਜ਼ਮੀਨਾਂ ਲੈ ਕੇ ਅਸੀਂ ਕਿਰਾਏ ਤੇ ਰਹਿ ਰਹੇ ਹਾਂ, ਅਰ ਨਾਲੇ ਲੁੱਕ ਕੇ ਰਹੇ ਰਹਿ ਲੈ ਰਹਿ ਲਏ ਆ ਇੱਥੇ ਵੀ ਕਿਤੇ ਮਾਰ ਨਾ ਦਵੇ।
ਇਹ ਤਾਂ ਇਹ ਸੋਚਿਆ ਹੋਣਾ ਵੀ ਮੇਰੇ ਬੁਢਾਪੇ ਦਾ ਜਿਹੜਾ ਇਹ ਮੇਰੇ ਬੱਚੇ ਸਹਾਰੇ ਬਣਨਗੇ।
ਨਾ ਜੀ ਨਾ, ਬੁਢਾਪੇ ਦਾ ਕੀ, ਜੁੱਤੀਆਂ ਮਾਰਨ ਲੱਗ ਗਏ। ਬੁਢਾਪਾ ਇਹਨਾਂ ਨੇ ਕੀ ਬਣਾਉਣਾ, ਜੁੱਤੀਆਂ ਮਾਰਦੇ ਨੇ।
ਮੈਂ ਉਹਨੂੰ ਘਰ 'ਚ ਨਹੀਂ ਰੱਖ ਸਕਦਾ ਬਿਲਕੁਲ।
ਅੱਛਾ, ਉਹਦਾ ਤੁਸੀਂ ਤਾਂ ਦਰਅਸਲ ਸਾਰਾ ਖੋਹ ਲੁੱਟ ਲਿਆ ਯਾਰ ਪੁੱਤ।
ਹਾਂ,
ਹੁਣ ਵਿਚਾਰਾ ਰੋਡਾਂ ਦੇ ਧੱਕੇ ਖਾਂਦਾ ਫਿਰਦਾ।
ਮੈਨੂੰ ਵੀ ਇਹ ਬਦਤਮੀਜ਼ੀ ਨਾਲ ਬੋਲਿਆ ਹੈਗਾ।
ਕੋਈ ਗੱਲ ਨਹੀਂ,
ਹੁਣ ਸੌ ਕਰੋੜ ਰੁਪਏ ਆਪਾਂ ਪੰਜ ਸੌ ਕਰੋੜ ਦਿੱਤਾ, ਇੱਕ ਕਰੋੜ ਰੁਪਏ ਦੀ ਵਿਚਾਰੇ ਨੂੰ ਕੋਠੀ ਤਾਂ ਲੈ ਦੇ, ਤੇਰਾ ਪਿਓ ਆ।
ਨਹੀਂ ਖਾਊ, ਤੂੰ ਲੈ ਦੇ
ਮੇਰੇ ਕੋਲੇ ਹੁੰਦਾ ਤਾਂ ਮੈਂ ਤਾਂ ਲੈ ਹੀ ਦੇਣੀ ਸੀਗੀ।
ਬਸ। ਫਿਰ ਗੱਲ ਕਰਤਾ ਮੈਂ, ਇੰਨੀ ਹਮਦਰਦੀ ਤਾਂ ਦਿਖਾਓ।
ਕਹਿੰਦੇ ਚਿੱਟੇ ਹੋ ਜਾਂਦੇ ਖੂਨ, ਇਹ ਹੋ ਗਏ ਚਿੱਟੇ ਖੂਨ। ਹੁਣ ਇੱਥੋਂ ਪਤਾ ਲੱਗਦਾ ਇਹ ਨੰਗਾ ਕਲਯੁਗ ਹੁਣ ਨੱਚਦਾ। ਵੀਰੋ ਆਓ ਮੇਰੇ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਬਜ਼ੁਰਗ ਦੀ ਗੱਲ ਸੁਣੋ। ਕੈਨੇਡਾ ਤੋਂ ਆਇਆ ਇਹ ਵਿਚਾਰਾ, ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ। ਇਹਦੇ ਪਿਓ, ਇਹਦਾ ਜਿਹੜਾ ਮੁੰਡਾ ਉਹ ਧੱਕੇ ਖਵਾ ਰਿਹਾ ਹੈਗਾ, ਇਹਦੀ ਆਪਾਂ ਬਾਂਹ ਫੜੀਏ।
ਘੋਰ ਕਲਯੁਗ ਚੱਲ ਰਿਹਾ ਹੈ। ਸੋ ਘੋਰ ਕਲਯੁਗ ਦੀ ਤਮਾਮ ਉਹ ਤਸਵੀਰਾਂ ਤੁਹਾਡੇ ਤੱਕ ਅਸੀਂ ਆਪਣੇ ਚੈਨਲ ਜ਼ਰੀਏ ਪਹੁੰਚਾਉਂਦੇ ਰਹਿੰਦੇ ਹਾਂ ਕਿ ਇਸ ਕਲਯੁਗ ਦੇ ਵਿੱਚ ਕੀ ਹੋ ਰਿਹਾ। ਪਿੱਛੇ ਤੁਸੀਂ ਵੇਖਿਆ, ਅਸੀਂ ਤੁਹਾਡੇ ਤੱਕ ਵੀਡੀਓ ਸਾਂਝੀ ਕੀਤੀ ਕਿ ਕਿਵੇਂ ਲੋਕ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਿਵੇਂ ਕਿਸ ਤਰੀਕੇ ਨਾਲ ਪੁੱਤਾਂ ਨੇ ਜਿਨ੍ਹਾਂ ਵਾਸਤੇ ਲੋਕ ਮਿਹਨਤ ਕਰਦੇ ਨੇ, ਪਿਓ ਉਹਨਾਂ ਦੇ ਮਿਹਨਤ ਕਰਦੇ ਨੇ, ਉਮੀਦਾਂ ਰੱਖਦੇ ਨੇ ਕਿ ਜਵਾਨ ਹੋ ਕੇ ਮੁੰਡਾ ਜਿਹੜਾ ਹੈ ਉਹ ਸਾਡਾ ਸਹਾਰਾ ਬਣੇਗਾ, ਪਰ ਉਹ ਕਿਤੇ ਨਾ ਕਿਤੇ ਕਈ ਲੋਕ ਇਸ ਚੀਜ਼ ਦੇ ਸ਼ਿਕਾਰ ਹੁੰਦੇ ਨੇ ਕਿ ਜਿਹੜੇ ਪੁੱਤ ਉਹਨਾਂ ਦੇ ਉਹਨਾਂ ਦੇ ਕੰਮ ਨਹੀਂ ਆਉਂਦੇ, ਉਹਨਾਂ ਨੂੰ ਖੱਜਲ ਖਵਾਰ ਕਰਦੇ ਨੇ। ਤਾਂ ਅੱਜ ਇੱਕ ਬਾਪੂ ਜੀ ਮੇਰੇ ਨਾਲ ਮੌਜੂਦ ਨੇ, ਅ, ਇੱਕ ਵਾਰੀ ਤਸਵੀਰ ਦਿਖਾਵਾਂਗਾ। ਇਹ ਫਤਿਹਗੜ੍ਹ ਸਾਹਿਬ ਤੋਂ ਪਹੁੰਚੇ ਨੇ ਸਾਡੇ ਕੋਲ, ਅ, ਖਾਲਸਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉੱਥੋਂ ਪਹੁੰਚੇ ਆ। ਸੋ ਇਹਨਾਂ ਕੋਲ ਜਾਣਦੇ ਆ ਕਿਉਂਕਿ ਅ, ਜਿਸ ਤਰੀਕੇ ਨਾਲ ਅਕਸਰ ਹੀ ਤੁਹਾਡੇ ਤੱਕ ਇਸ ਤਰ੍ਹਾਂ ਦੀ ਵੀਡੀਓ ਸਾਂਝੀਆਂ ਕਰਦੇ ਕਿ ਅੱਜ ਕੱਲ੍ਹ ਇਸ ਕਲਯੁਗ ਦੇ ਵਿੱਚ ਪਿਓ ਪੁੱਤ ਦਾ ਨਹੀਂ ਰਿਹਾ। ਧੀ ਪਹਿਲਾਂ ਲੋਕ ਜੰਮਣੋਂ ਪਿੱਛੇ ਹਟਦੇ ਸੀ ਵੀ ਨਹੀਂ ਜੰਮਦੇ ਸੀ, ਪਰ ਅੱਜ ਪੁੱਤ ਜੰਮ ਕੇ ਵੀ ਜਿਹੜੇ ਪਿਓ ਨੇ ਉਹ ਪਛਤਾ ਰਹੇ ਨੇ। ਗੱਲਬਾਤ ਕਰਦੇ ਆ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਕੀ ਹਾਲ ਹੈ, ਠੀਕ ਹੋ?
ਠੀਕ ਤਾਂ ਹਾਂ ਨਹੀਂ ਬੇਟੇ, ਠੀਕ ਜੇ ਹੁੰਦੇ ਫੇਰ ਏਡੀ ਦੂਰ ਕਿਉਂ ਆਉਣਾ ਸੀ।
ਹੂੰ
ਠੀਕ ਤਾਂ ਬੇਠੀਕ ਹੋਏ ਪਏ ਐ, ਮੁੰਡੇ ਦੇ ਕਣਤਾਏ ਪਏ ਆ, ਮੁੰਡੇ ਨੇ ਅੰਬਾਏ ਪਏ ਆ, ਮੁੰਡੇ ਨੇ ਸਾਨੂੰ ਬਹੁਤ ਬੁਰਾ ਕਰਿਆ ਸਾਡੇ ਨਾਲ।
ਹੂੰ
ਸਾਨੂੰ ਉਹ ਕਰਿਆ ਵੀ ਨਾ ਕਿਸੇ ਨਾਲ ਹੋਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹੋ ਜਿਹੇ ਪੁੱਤ ਨਾ ਜੰਮਣ ਕਿਸੇ ਦੇ ਵੀ।
ਹੂੰ
ਇਹਦੇ ਨਾਲੋਂ ਕੁੜੀਆਂ ਚੰਗੀਆਂ ਤੀਆਂ, ਜਿਹੜੇ ਲੋਕ ਕੁੜੀਆਂ ਨੂੰ ਮਾਰਦੇ ਤੇ ਉਹ ਮਾੜੇ ਤੇ ਬੰਦੇ।
ਹੂੰ
ਵੀ ਮੁੰਡਿਆਂ ਨੇ ਹੁਣ ਬਹੁਤ ਅੱਤ ਚੱਕੀ ਵੀ ਹੈ, ਹੁਣ ਮੁੰਡੇ ਨਹੀਂ ਚੰਗੇ ਰਹੇ।
ਹੂੰ ਹੂੰ
ਤੇ ਮੇਰੀ ਸਾਰੀ ਜਾਇਦਾਦ ਵੇਚਤੀ, ਮੇਰਾ ਘਰ ਵੇਚਤਾ, ਮੈਨੂੰ ਮੈਂ ਪੈਸੇ ਕੈਨੇਡਾ ਤੋਂ ਭੇਜਦਾ ਰਿਹਾ ਵੀ ਮੇਰਾ ਮੁੰਡਾ ਕਿਸੇ ਤੇ ਹੱਥ ਨਾ ਅੱਡੇ, ਪਰ ਮੇਰੇ ਮੁੰਡੇ ਨੇ ਮੈਨੂੰ ਇਹ ਹੱਥ ਅਡਾਤੇ।
ਹੂੰ ਹੂੰ ਹੂੰ
ਇਹਨੇ ਇਹੋ ਜਿਹਾ ਕੰਮ ਕਰਿਆ, ਮੇਰਾ ਜ਼ਮੀਨ ਵੇਚਤੀ, ਮੇਰਾ ਘਰ ਵੇਚਤਾ, ਮੇਰੀਆਂ ਬਾਦੀਆਂ ਵੇਚਤੀਆਂ, ਮੇਰੀ ਸ਼ਾਮ ਲਾਟ ਸ਼ਾਮ ਲਾਟ ਵੀ ਇਹ ਚਾਰ ਪੰਜ ਬੰਦੇ ਇਕੱਠੇ ਹੋ ਕੇ ਵੇਚ ਗਏ।
ਹੂੰ
ਇਹ ਸਾਰਾ ਕੁਝ ਵੇਚ ਕੇ ਹੁਣ ਅੱਜ ਮੈਨੂੰ ਘਰੋਂ ਕੱਢਿਆ ਵਾ ਹੈ।
ਹੂੰ
ਮੇਰੇ ਮੁੰਡੇ ਨੂੰ ਕੁੱਟਿਆ, ਮੁੰਡੇ ਨੂੰ ਕੁੱਟ ਕੇ ਤੀਜੀ ਮੰਜ਼ਿਲ ਤੋਂ ਥੱਲੇ ਲਿਆਏ, ਥੱਲੇ ਲਿਆ ਕੇ ਫਿਰ ਗੱਡੀ 'ਚ ਸਿੱਟ ਲਿਆ। ਸੱਤ ਬੰਦੇ ਤੇ ਸੱਤਾਂ ਨੇ ਗੱਡੀ 'ਚ ਸਿੱਟ ਲਿਆ, ਫਿਰ ਉਹਨੂੰ ਨਹਿਰ 'ਚ ਸਿੱਟਣ ਚੱਲੇ।
ਹੂੰ ਹੂੰ
ਘਰ ਉੱਥੇ ਜੀਟੀ ਰੋਡ ਦੇ ਪੁਲ ਉੱਪਰ ਜਾ ਕੇ ਇੱਕ ਪਰਜਾ ਪਤਾ ਦਾ ਘੁਮਾਰਾਂ ਦਾ ਮੁੰਡਾ ਸੀ ਵਿੱਚ ਉਸੇ ਮਹਿਕਮੇ ਦੇ, ਉਹਨੇ ਰੌਲਾ ਪਾਇਆ ਵੀ ਆਪਾਂ ਪੱਟੇ ਜਾਵਾਂਗੇ, ਆਪਾਂ ਖੋਏ ਜਾਵਾਂਗੇ, ਆਪਾਂ ਨਾ ਇਹ ਕੰਮ ਕਰੀਏ, ਨਾ ਕੰਮ ਕਰੀਏ।
ਹੂੰ
ਤਾਂ ਉੱਥੇ ਸਾਹਲ ਹੋਟਲ ਦੇ ਕੋਲ ਸਿੱਟ ਕੇ ਉਹਨੂੰ ਚਲੇ ਗਏ।
ਹੂੰ
ਕੁੱਟਿਆ ਬਹੁਤ, ਨੰਗਾ ਕਰਕੇ ਉਹਦੀਆਂ ਵੀਡੀਓ ਕਰੀਆਂ, ਬੁਰਾ ਹਾਲ ਬਣ ਕੇ ਦਿਹਾੜੇ ਬਣਾਏ ਨੇ।
ਹੂੰ
ਤੇ ਹੁਣ ਮੈਨੂੰ ਮੈਨੂੰ ਵੀ ਘਰੋਂ ਕੱਢਤਾ, ਮੈਨੂੰ ਹੁਣ ਮਾਰਨ ਨੂੰ ਫਿਰਦਾ ਉਹ, ਕਹਿੰਦਾ ਹਾਂ ਮੇਰਾ ਮੁੰਡਾ ਮੈਨੂੰ ਮਾਰਨ ਨੂੰ ਫਿਰਦਾ ਹੁਣ, ਵੀ ਉਹ ਤਾਂ ਮੈਂ ਕੁੱਟ ਕੇ ਸਿੱਧਾ ਕਰ ਲਿਆ, ਤੈਨੂੰ ਮਾਰੂ ਹੁਣ।
ਹੂੰ ਤੁਹਾਡਾ ਮੁੰਡਾ? ਹੂੰ ਹੂੰ ਬਾਪੂ ਜੀ, ਬਾਹਰ ਰਹਿੰਦੇ ਸੀਗੇ ਤੁਸੀਂ?
ਹਾਂਜੀ, ਬਾਹਰ ਐਡਮਿੰਟਨ, ਅਲਬਰਟਾ ਚ।
ਬਾਹਰ ਕਿੱਥੇ ਰਹਿੰਦੇ ਸੀ? ਹੂੰ ਹੂੰ ਕੈਨੇਡਾ 'ਚ?
ਹਾਂ, ਕੈਨੇਡਾ ਚ।
ਹੂੰ
ਮੈਂ ਉੱਥੇ ਬੱਤੀ ਸਾਲ ਦਾ ਰਹਿ ਰਿਹਾ।
ਹੂੰ
ਬਈ ਮੈਂ ਤਾਂ ਇਹਨੂੰ ਦਿੰਦਾ ਹੀ ਰਿਹਾ ਨਾ ਕਿ ਇਹ ਤੇ ਕਦੇ ਠੇਕਾ ਨਹੀਂ ਪੁੱਛਿਆ, ਕਦੇ ਜ਼ਮੀਨ ਨਹੀਂ ਪੁੱਛੀ, ਕਦੇ ਕੁਛ ਨਹੀਂ ਪੁੱਛਿਆ। ਆ ਹੁਣ ਆ ਕੇ ਆ ਕੁਛ ਹੋ ਗਿਆ, ਸਾਰੀ ਜ਼ਮੀਨ ਲਾਉਣ ਲਵਾ ਗਿਆ ਆਪਣੀ।
ਹੂੰ
ਇੱਕ ਇਹਦਾ ਦੋਸਤ ਹੈ ਮੁੱਲਾਂਪੁਰ ਦਾ ਇੱਕ ਵਕੀਲ, ਉਹਦਾ ਬਿੰਦਾ ਨਾਂ ਹੈ, ਉਹ ਤੇ ਕਾਨੂੰਨ ਲਈ ਜਾਂਦਾ ਇਹ ਵੀ ਆਹ ਕਾਨੂੰਨ 'ਚ ਆਪਾਂ ਜ਼ਮੀਨ ਨਾਉ ਕਰਵਾ ਲਓ, ਆਹ ਕਾਨੂੰਨ 'ਚ ਜ਼ਮੀਨ ਲਾ, ਬਸ ਆਹ ਇਹਨਾਂ ਦਾ ਕੰਮ ਫੜਿਆ ਵਾ।
ਹੂੰ ਬਾਪੂ ਜੀ, ਇੰਨੀ ਮਿਹਨਤ ਕੀਤੀ ਤੁਸੀਂ, ਬਾਹਰ ਜਾ ਕੇ ਮੁੰਡਿਆਂ ਦੇ ਵਾਸਤੇ ਸੋਚਦੇ ਰਹੇ, ਸਾਰਾ ਕੁਝ ਕੀਤਾ, ਜੇ ਮੁੰਡਿਆਂ ਨੇ ਤੁਹਾਨੂੰ ਬਾਹਰ ਕੱਢਤਾ?
ਹਾਂਜੀ। ਨਾ ਜੀ, ਮੁੰਡਿਆਂ ਦਾ ਮੈਂ ਤਾਂ ਇੱਕ ਗੱਲ ਕਹਿਣਾ ਵੀ ਮੁੰਡਿਆਂ ਦਾ ਹੁਣ ਇਤਬਾਰ ਨਾ ਕਰੋ, ਵੀ ਇਹ ਹੁਣ ਹਿੱਲ ਗਏ।
ਹੂੰ
ਵਿੱਚ ਵਿੱਚ ਚੰਗੇ ਵੀ ਨੇ, ਇਹੋ ਜਿਹੀ ਗੱਲ ਨਹੀਂ, ਕੋਈ ਵੀਨਾਸ ਨਹੀਂ ਹੈ, ਪਰ ਜਿੰਨੇ ਮੁੰਡੇ ਹਿੱਲ ਗਏ ਕੁੜੀਆਂ ਨਹੀਂ ਹਿੱਲੀਆਂ।
ਹੂੰ
ਕੁੜੀਆਂ ਫੇਰ ਮਾਂ ਬਾਪਾਂ ਦਾ ਕਰਦੀਆਂ ਨੇ, ਮੁੰਡੇ ਤਾਂ ਹੁਣ ਮਾਂ ਬਾਪਾਂ ਨੂੰ ਧੱਕੇ ਦੇਣ ਲੱਗ ਗਏ।
ਹੂੰ
ਦੋ ਬੰਦੇ ਹੋਰ ਉੱਥੇ ਫਤਿਹਗੜ੍ਹ ਆਉਂਦੇ ਨੇ ਰੋਜ਼ ਇਸੇ ਦੁੱਖ ਦੇ ਮਾਰੇ, ਉਹਨਾਂ ਨੂੰ ਵੀ ਇੱਕ ਨੇ ਘਰ ਤੋਂ ਕੱਢਿਆ ਵਾ।
ਹੂੰ ਹੂੰ
ਹੁਣ ਤਾਂ ਬਹੁਤ ਰਿਵਾਜ ਚੱਲ ਪਿਆ ਇਹ।
ਹੂੰ ਹੁਣ ਡਰ ਲੱਗਦਾ?
ਹਾਂ, ਨਾ ਜੀ, ਮੈਨੂੰ ਤਾਂ ਡਰ ਲੱਗਦਾ ਹੁਣ ਮੇਰੀ ਹਿਫਾਜ਼ਤ ਲਈ ਗੌਰਮੈਂਟ ਨੂੰ ਸੋਚਣਾ ਚਾਹੀਦਾ। ਅਸੀਂ ਸਾਰੇ ਘੁੰਮਿਆ ਆਏ ਚੰਡੀਗੜ੍ਹ ਤੇ ਇੱਥੇ ਫਤਿਹਗੜ੍ਹ ਸਾਹਿਬ, ਕੋਈ ਸਾਡੀ ਸੁਣਵਾਈ ਨਹੀਂ। ਨਾਲੇ ਐਨ ਆਰ ਆਈਆਂ ਸੀ, ਐਨ ਆਰ ਵਾਲੇ ਕੋਲ ਜਾਏ, ਕੋਈ ਸੁਣਵਾਈ ਨਹੀਂ ਹੈ, ਨਾ ਥਾਣੇ 'ਚ ਨਾ ਤਹਿਸੀਲ 'ਚ। ਸਾਡੇ ਸਾਡੇ ਕਹੇ ਤੇ ਤਾਂ ਸਾਨੂੰ ਲੰਬੜਦਾਰ ਸਾਡੇ ਕਹੇ ਤੇ ਦਸਕ ਨਹੀਂ ਕਰਦਾ ਹੈ। ਆਹ ਹਾਲ।
ਕਿੰਨੀ ਜ- ਕਿੰਨੀ ਜ਼ਮੀਨ ਸੀ ਬਾਪੂ ਜੀ ਆਪਣੇ ਕੋਲ?
ਮੇਰੇ ਕੋਲ ਇੱਥੇ ਵੀਹ ਕਿੱਲੇ ਜ਼ਮੀਨ ਤੀ, ਔਰ ਚੌਦਾਂ ਤੇਰਾਂ ਕਿੱਲੇ ਯੂਪੀ 'ਚ ਜ਼ਮੀਨ ਤੀ।
ਹੂੰ ਹੂੰ, ਯੂਪੀ ਚ ਵੀ ਸੀ।
ਹਾਂ, ਉਹ ਵੇਚ ਲਈ।
ਹੂੰ।
ਹਾਂ,
ਸਾਰੀ ਵੇਚ ਲਈ, ਕੁਛ ਨਹੀਂ ਬਚਿਆ ਹੁਣ।
ਨਾ ਉੱਥੇ ਨਹੀਂ ਬਚੀ ਹੈ, ਇੱਥੇ ਹੈਗੀ।
ਹੂੰ। ਹੂੰ।
ਹਾਂ, ਇੱਥੇ ਵਾਲੀ ਦੱਬੀ ਬੈਠਾ।
ਇੱਥੇ ਜੀ ਕਿ- ਕਿੰਨੀ ਮਿਹਨਤ ਕੀਤੀ ਸੀ ਇਹਦੇ ਵਾਸਤੇ, ਇੰਨਾ ਕੁਝ ਬਣਾਇਆ ਤੁਸੀਂ?
ਮੈਂ ਤਾਂ ਬਹੁਤ ਮਿਹਨਤ ਕੀਤੀ ਹੈ। ਮੈਂ ਤਾਂ ਉਰੇ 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 ਕੀਤੀ, ਫਿਰ ਯੂਪੀ ਜਾ ਕੇ ਜ਼ਮੀਨ ਆਬਾਦ ਕਰੀ। ਉੱਥੇ ਜ਼ਮੀਨ ਅਸੀਂ ਮੇਰੇ ਖਿਆਲ ਸੱਠ ਪੈਂਹਠ ਸੱਤਰ ਕਿੱਲੇ ਕਰ ਲਏ ਤੇ ਚਾਰ ਭਾਈ ਤੇ ਅਸੀਂ, ਸਾਨੂੰ ਬਾਰਾਂ ਬਾਰਾਂ ਤੇਰਾਂ ਕਿੱਲੇ ਆਏ ਨੇ। ਤੇ ਫਿਰ ਮੈਂ ਜਾ ਕੇ ਕੈਨੇਡਾ 'ਚ ਕੰਮ ਕਰਿਆ ਬਹੁਤ, ਉੱਥੇ ਤੇ ਇਹਨੂੰ ਪੈਸੇ ਭੇਜੇ ਨੇ। ਇੱਕ ਲੱਖ ਸੱਤਰ ਹਜ਼ਾਰ ਦਾ ਡਾਲਰ ਦਾ ਗੇੜ ਇਹਨੂੰ ਇਸ ਬੰਦੇ ਨੂੰ ਮੈਂ ਭੇਜਿਆ ਡਾਲਰ, ਉਹਦੇ ਅੱਜ ਲੱਖ ਬਣਾ ਲਓ ਕਿੰਨੇ ਬਣਨਗੇ।
ਹੂੰ।
ਇਹ ਬੰਦੇ ਨੇ
ਉਮੀਦ ਸੀਗੀ ਕਦੇ ਵੀ ਤੁਹਾਡੇ ਮੁੰਡੇ ਤੁਹਾਡੇ ਨਾਲ ਇਦਾਂ ਕਰਨਗੇ? ਤੁਸੀਂ ਇੰਨਾ ਵਾਸਤੇ
ਨਾ, ਮੈਨੂੰ ਬਿਲਕੁਲ ਉਮੀਦ ਨਹੀਂ ਥੀ। ਇਹ ਤਾਂ ਮੇਰੇ ਨਾਲ ਤੇਰਵੀਂ ਹੋ ਗਈ ਬਸ, ਐ ਜੀ ਤਾਂ ਕਦੇ ਵੀ ਨਹੀਂ ਥੀ ਉਮੀਦ, ਔਰ ਕਿਸੇ ਨੇ ਵੀ ਨਹੀਂ ਕਰੀ।
ਹੂੰ। ਹੂੰ।
ਹੁਣ ਇੱਕ ਗੱਲ ਹੋਰ ਵੀ ਕਰਦਾ ਹੈ, ਜੇ ਮੈਂ ਕਿਸੇ ਤੇ ਪੈਸੇ ਲੈਣੇ ਉਹਨੂੰ ਜਾ ਕੇ ਕਹਿੰਦਾ ਪੈਸੇ ਨਾ ਮੋੜ ਉਹਦੇ, ਪੈਸੇ ਦੱਬ ਲੈ।
ਹੂੰ।
ਇੱਕ ਬੰਦੇ ਤੇ ਮੈਂ ਤਿੰਨ ਹਜ਼ਾਰ ਡਾਲਰ ਲੈਣਾ ਤਾਂ ਉਹਦੇ ਮੁੰਡੇ ਨੂੰ ਮੈਂ ਕੱਢਿਆ, ਸੱਤ ਹਜ਼ਾਰ ਡਾਲਰ ਦਿੱਤਾ, ਉਹਨੇ ਚਾਰ ਤਾਂ ਮੋੜਤਾ, ਤਿੰਨ ਹੁਣ ਉਹ ਦੱਬਣ ਲੱਗਿਆ, ਉਹ ਇਹਦੇ ਕਹੇ ਤੇ।
ਹੂੰ। ਹੂੰ।
ਆਹ ਹਾਲ ਹੈ।
ਫਿਰ ਹੁਣ ਰਹਿੰਦੇ ਕਿੱਥੇ ਬਾਪੂ ਜੀ, ਜੇ ਤੁਸੀਂ ਕਹਿੰਦੇ ਕੱਢਤਾ?
ਕਿਰਾਏ ਤੇ।
ਐਡੀਆਂ ਜ਼ਮੀਨਾਂ ਲੈ ਕੇ, ਇੰਨੀਆਂ ਜ਼ਮੀਨਾਂ ਦੇ ਮਾਲਕ ਹੋ ਕੇ ਕਿਰਾਏ ਤੇ।
ਇੰਨੀਆਂ ਜ਼ਮੀਨਾਂ ਲੈ ਕੇ ਅਸੀਂ ਕਿਰਾਏ ਤੇ ਰਹਿ ਰਹੇ ਹਾਂ, ਔਰ ਨਾਲੇ ਲੁੱਕ ਕੇ ਰਹੇ ਰਹਿ ਰਹਿ ਲਏ ਆਏ ਇੱਥੇ ਵੀ ਕਿਤੇ ਮਾਰ ਨਾ ਦਵੇ। ਸਾਨੂੰ ਤਾਂ ਉਮੀਦ ਹੀ ਨਹੀਂ ਥੀ ਇਹ ਵੀ ਇਹ ਇਹ ਕੁਛ ਕਰੂ। ਔਰ ਇਹਦੀ ਕੁੜੀ ਦੇ ਵਿਆਹ ਨੂੰ ਮੇਰੇ ਘਰ ਵਾਲੀ ਨੇ ਕਿਹਾ ਵੀ ਆਪਣੀਆਂ ਕੁੜੀਆਂ ਨੇ ਇਹਨਾਂ ਨੇ ਮੰਨਣੀਆਂ, ਵੀ ਆਪਾਂ ਆਪਣੀਆਂ ਕੁੜੀਆਂ ਨੂੰ ਮੰਨ ਲਓ। ਤਾਂ ਮੈਂ ਇਹ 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 ਆਪਣੀਆਂ ਕੁੜੀਆਂ ਨੂੰ ਮੰਨਿਆ, ਛੇ ਛੇ ਚੂੜੀਆਂ ਪਾਈਆਂ। ਤੇ ਬਾਕੀ ਫੇਰ ਮੈਂ ਕਿਹਾ ਵੀ ਪੋਤ ਨੂੰ ਨੂੰ ਉਹ ਕਹਿੰਦੀ ਪੋਤ ਨੂੰ ਵੀ ਕਰਵਾ, ਛੇ ਚੂੜੀਆਂ ਉਹਨੂੰ ਕਰਵਾਈਆਂ। ਆ ਗਈ ਸਮਝ? ਫੇਰ ਉਹ ਕਹਿੰਦੀ ਵੀ ਪੋਤੀਆਂ ਨੂੰ ਵੀ ਕੁਛ ਕਰਦੇ, ਦੋਹਤੀਆਂ ਨੂੰ। ਮੈਂ ਉਹਨਾਂ ਨੂੰ ਚੇਨਾਂ ਪਾਈਆਂ। ਮੈਂ ਉਸ ਮੌਕੇ ਇੱਕ ਵਿਆਹ 'ਚ ਤੇਤੀ ਤੋਲੇ ਸੋਨਾ ਪਾ ਕੇ ਗਿਆ ਤਾਂ।
ਤੇਤੀ ਤੋਲੇ ਸੋਨਾ ਪਾ ਕੇ ਗਏ।
ਤੇਤੀ ਤੋਲੇ ਸੋਨਾ ਅੱਜ ਲਾ ਲਓ ਕਿੰਨੇ ਦਾ ਬਣਦਾ ਹੈ। ਉਹ ਤੇ ਬਾਅਦ ਮੈਂ ਆਪਣੇ ਘਰ ਵਾਲੀ ਨੂੰ ਰਾਣੀ ਹਾਰ ਕਰਵਾਇਆ। ਰਾਣੀ ਹਾਰ ਕਰਵਾਇਆ, ਉਹ ਕਹਿੰਦੀ ਵੀ ਵੀ ਮੈਂ ਕੀ ਕਰਨਾ ਰਾਣੀ ਹਾਰ। ਉਹਨੇ ਐਂ ਚੱਕਿਆ ਮਾੜਾ ਜਿਹਾ ਮੱਥੇ ਨੂੰ ਲਾ ਲਿਆ ਵੀ ਮੈਂ ਕੀ ਕਰਨਾ ਰਾਣੀ ਹਾਰ, ਮੈਂ ਤਾਂ ਹੁਣ ਬੁੜੀ ਹੋ ਗਈ, ਮੈਂ ਕੀ ਕਰਨਾ। ਉਹਨੇ ਕਹਿੰਦੀ ਸਾਰੇ ਮੈਨੂੰ ਐਂ ਕਹਿਤਾ ਵੀ ਜੱਸੂ ਪਾ ਲੂ, ਜੱਸੂ ਮੇਰੀ ਪੋਤੀ ਦੇ ਨਾਂ ਹੈ, ਇਸ ਬੰਦੇ ਦੇ ਕੁੜੀ ਦੇ ਨਾਂ ਜੱਸੂ। ਮੈਂ ਉਹੀ ਰਾਣੀ ਹਾਰ ਸਾਂਭ ਕੇ ਰੱਖਿਆ, ਦਸ ਤੋਲੇ ਦਾ ਦਾ ਰਾਣੀ ਹਾਰ ਤਾਂ ਉਹ ਸਾਰਾ ਹੀ ਸੋਨੇ ਦਾ, ਉਹਦੀ ਲੜੀ ਲੁੜੀ ਸਭ ਸੋਨੇ ਦੀ। ਮੈਂ ਉਹ ਜਿੱਦਣ ਵਿਆਹ ਤਾ ਉਹ ਤੇ ਦੋ ਦਿਨ ਪਹਿਲਾਂ ਠੀਕ ਕਰਵਾ ਕੇ ਉਹਨੂੰ ਕੁੜੀ ਨੂੰ ਦਿੱਤਾ। ਮੈਂ ਕਿਹਾ ਇਹਨਾਂ ਨੂੰ ਨਾ ਦੱਸੀ, ਇਹਨਾਂ ਨੇ ਤੈਨੂੰ ਕਰਾਉਣਾ ਨਹੀਂ ਕੁਛ ਵੀ, ਇਹ ਜਦ ਦੱਸੀ ਜਦ ਇਹ ਕਰਾ ਦੇਣਗੇ ਕੁਛ।
ਹੂੰ।
ਉਹ ਦਸ ਤੋਲੇ ਦਾ ਮੈਂ ਕੁੜੀ ਨੂੰ ਵੀ ਪਾ ਗਿਆ, ਤੇਤੀ ਤੋਲੇ ਔਰ ਦਸ ਤੋਲੇ, ਤਰਤਾਲੀ ਤੋਲੇ ਸੋਨਾ ਹੋ ਗਿਆ। ਚਲੋ ਮਿਹਨਤ ਦਾ ਪਰਮਾਤਮਾ ਉੱਥੇ ਲਾਈਨ ਬਣਾ ਦਿੰਦਾ ਬੰਦੇ ਦੀ, ਮਿਹਨਤ ਤਾਂ ਚੱਲੀ ਹੋ ਜਾਂਦੀ ਹੈ। ਹੁਣ ਮੈਂ ਉਰੇ ਬੈਠਾ, ਮੇਰੇ ਪੈਸੇ ਉੱਥੇ ਬਣਦੇ ਨੇ।
ਹੂੰ।
ਇਹ ਤਾਂ ਪਰਮਾਤਮਾ ਹੈ, ਜੇ ਆਪਾਂ ਕਿਤੇ ਕਿਸੇ ਚੀਜ਼ ਨੂੰ ਹੱਥ ਪਾਈਏ ਉਹ ਸਭ ਕੁਝ ਹੋ ਜਾਂਦਾ ਹੈ।
ਤੁਸੀਂ ਤਾਂ ਇਹ ਸੋਚਿਆ ਹੋਣਾ ਵੀ ਮੇਰੇ ਬੁਢਾਪੇ ਦਾ ਜਿਹੜਾ ਇਹ ਮੇਰੇ ਬੱਚੇ ਸਹਾਰੇ ਬਣਨਗੇ।
ਨਾ ਜੀ ਨਾ, ਬੁਢਾਪੇ ਦਾ ਕੀ, ਜੁੱਤੀਆਂ ਮਾਰਨ ਲੱਗ ਗਏ।
ਹੂੰ।
ਬੁਢਾਪਾ ਇਹਨਾਂ ਨੇ ਕੀ ਬਣਾਉਣਾ, ਜੁੱਤੀਆਂ ਮਾਰਦੇ ਨੇ।
ਹੂੰ।
ਹਾਂ, ਉਹ ਭਾਈ ਦੇ ਮਾਰੀਆਂ ਨੇ, ਭਾਈ ਕੁੱਟਿਆ।
ਹੂੰ।
ਭਾਈ ਨੂੰ ਕੋਈ ਕੁੱਟਦਾ ਹੁੰਦਾ? ਜ਼ਮੀਨ ਦਿੰਦੇ ਨੇ, ਅਗਲੇ ਨੂੰ ਹਿੱਸਾ ਦੇਣਾ।
ਹੂੰ।
ਹਿੱਸਾ ਤਾਂ ਹਰੇਕ ਦਾ ਹੁੰਦਾ ਹੀ ਹੈ।
ਹੂੰ।
ਹਿੱਸਾ ਦੇਣ ਦਾ ਮਾਰਿਆ, ਉਹਨੂੰ ਕੁੱਟਣ ਲੱਗ ਗਿਆ। ਬੰਦੇ ਹੋਰ ਬੁਲਾ ਕੇ, ਗੁਆਂਢੀਆਂ ਦੇ ਬੰਦੇ ਬੁਲਾ, ਦੋ ਭਾਈ ਇੱਕ ਤੇ ਦੋ ਇੱਕ ਤੇ ਚਾਰ, ਇੱਕ ਕੁਮਾਰਾਂ ਦਾ ਪੰਜ, ਇੱਕ ਮੇਰਾ ਪੋਤਾ ਤਾਂ ਛੇ, ਇੱਕ ਮੇਰੀ ਨੂੰਹ ਤੇ ਸੱਤ ਬੰਦਿਆਂ ਨੇ ਕੁੱਟਿਆ ਇਹ।
ਬਾਪੂ ਜੀ, ਕਿਉਂ ਕਰਦਾ ਮੁੰਡਾ ਏਦਾਂ ਤੁਹਾਡਾ? ਕੋਈ ਗਲਤ ਕੰਮ 'ਚ ਪੈ ਗਿਆ ਜਾਂ ਕੁਝ ਕੀ ਹੈ?
ਇਹ ਕਹਿੰਦਾ ਇਹ ਕਹਿੰਦਾ ਉਹ ਦੋ ਸਾਲ ਦਾ ਉਰੇ ਰਹਿ ਰਿਹਾ ਤਾ।
ਹੂੰ।
ਇਹ ਕਹਿੰਦਾ ਵੀ ਇਹ ਇੱਥੇ ਆ ਕੇ ਹੁਣ ਸਾਤੇ ਪੈਸੇ ਮੰਗਦਾ, ਸਾਤੇ ਕੱਪੜੇ ਮੰਗਾਉਂਦਾ, ਸਾਤੇ ਫਲਾਣਾ, ਇਸ ਕਰਕੇ ਕੁੱਟਿਆ ਉਹ।
ਹੂੰ। ਹੂੰ।
ਹਾਂ,
ਤੇ ਤੁਹਾਨੂੰ ਨਾਲ ਕਿਉਂ ਨਹੀਂ ਰੱਖਦੇ?
ਮੈਨੂੰ ਇਹ ਵੀ ਉਹਦੇ ਸਾਥ ਦਿੰਦਾ, ਮੈਨੂੰ ਤਾਂ ਨਹੀਂ ਰੱਖਦੇ ਵੀ ਉਹਦਾ ਸਾਥ ਦਿੰਦਾ ਇਹ।
ਹੂੰ। ਹੂੰ। ਹੂੰ।
ਜੇ ਮੈਂ ਉਹਦਾ ਸਾਥ ਨਾ ਦਿੰਦਾ, ਉਹਨੂੰ ਮੈਂ ਕਹਿ ਦਿੰਦਾ ਵੀ ਮੈਂ ਨਹੀਂ ਤੇਰਾ ਕੁਛ ਲੱਗਦਾ, ਬਸ ਫਿਰ ਮੈਂ ਇਹਨਾਂ ਦਾ ਠੀਕ ਤਾਂ ਕਿਉਂ ਮੇਰੇ ਮੇਰੇ ਕੋਲ ਤਾਂ ਦੋਨਾਂ ਨੂੰ ਖਾਣ ਨੂੰ ਮਿਲਦਾ ਹੈ।
ਹੂੰ।
ਮੈਨੂੰ ਇਹਨੂੰ ਵੀ ਖਾਣ ਨੂੰ ਮਿਲਦਾ, ਛੋਟੇ ਨੂੰ ਵੀ ਮਿਲਦਾ।
ਹੂੰ।
ਮੇਰੇ ਤਾਂ ਮੇਰੇ ਕੋਲ ਕੈਨੇਡਾ ਦੇ ਵਿੱਚ ਮਕਾਨ ਹੈ, ਇੱਥੇ ਮਕਾਨ ਹੈ, ਮੇਰੇ ਕੋਲ ਜ਼ਮੀਨ ਹੈ, ਯੂਪੀ ਜ਼ਮੀਨ ਹੈ।
ਹੂੰ।
ਹੁਣ ਯੂਪੀ ਵਾਲੀ ਵੇਚਤੀ, ਉਹ ਵੀ ਮੈਨੂੰ ਆ ਜਾਣੀ ਹੈ।
ਹੂੰ।
ਜਿਹੜੀ ਮੇਰੀ ਖਰੀਦੀ ਵੀ ਜ਼ਮੀਨ ਹੈ ਨਾ, ਉਹ ਕੋਈ ਬੰਦਾ ਮੇਰੀ ਜ਼ਮੀਨ ਨਹੀਂ ਵੇਚ ਸਕਦਾ, ਉਹ ਮੈਨੂੰ ਜ਼ਮੀਨ ਮਿਲ ਜਾਣੀ ਹੈ ਫੇਰ।
ਹੂੰ। ਪਰ ਹੁਣ ਤੁਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ।
ਹਾਂ, ਹੁਣ ਇਸ ਘੜੀ ਮੈਂ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਹੁਣ ਮੈਂ ਠੋਕਰਾਂ ਖਾ ਰਿਹਾ ਬਿਲਕੁਲ।
ਹੂੰ।
ਹਾਂ,
ਕੌਣ ਕੌਣ ਹੈਗਾ ਪਰਿਵਾਰ 'ਚ ਤੁਹਾਡੇ? ਮੁੰਡੇ, ਮ- ਕੁੜੀ ਵੀ ਹੈਗੀ ਕੋਈ ਜਾਂ ਵਾਈਫ ਤੁਹਾਡੇ?
ਨਾ ਵੈਫ ਤਾਂ ਹੈ ਨਹੀਂ, ਕੁੜੀਆਂ ਹੈਗੀਆਂ, ਉਹ ਕੈਨੇਡਾ ਹੀ ਨੇ।
ਹੂੰ। ਹੂੰ।
ਹਾਂ,
ਰਿਸ਼ਤੇਦਾਰ ਨਹੀਂ ਤੁਹਾ ਰਿਸ਼ਤੇਦਾਰਾਂ ਕੋਲ ਤੁਸੀਂ ਜਾ ਕੇ ਰਹਿ ਸਕਦੇ, ਉੱਥੇ ਵੀ ਨਹੀਂ ਗਏ?
ਰਿਸ਼ਤੇਦਾਰ ਅੱਜ ਕੱਲ੍ਹ ਕੋਈ ਰਿਸ਼ਤੇਦਾਰ ਨਹੀਂ ਹੈ, ਸਭ ਆਪਣੇ ਆਪਣੇ। ਦੇਖੋ ਅੱਜ ਕੱਲ੍ਹ ਪਤਾ ਕੀ ਹੈ, ਅੱਜ ਤੈਨੂੰ ਦੱਸਦਾ, ਹੁਣ ਇਹ ਬੰਦਾ ਇਹੋ ਜਿਹਾ, ਤੇਰਾ ਕੰਮ ਕਰਵਾਤਾ, ਮੇਰਾ ਕੰਮ ਕਰਵਾਤਾ, ਝੂਠ ਬੋਲ ਕੇ, ਝੂਠਾ ਬੰਦਾ ਹੈ ਪੂਰਾ ਇਹ। ਉਹਨਾਂ ਨੂੰ ਸਹੁਰਿਆਂ ਨੂੰ ਇਹ ਹੈ ਵੀ ਇਹ ਸਾਡਾ ਕੰਮ ਕਰਾਉਂਦਾ, ਇਹ ਨਹੀਂ ਸਾਡਾ ਕੀ ਕਰਾਉਣਾ, ਉਹ ਮੇਰੀ ਕਾਹਨੂੰ ਕਰਨਗੇ, ਸਮਝ ਗਏ? ਨਾਲੇ ਮੈਂ ਆਉਣਾ ਇੱਥੇ ਸਿਰਫ ਦੋ ਤਿੰਨ ਮਹੀਨੇ, ਉਹਨੇ ਰਹਿਣਾ ਸਦਾ।
ਹੂੰ।
ਆਹ ਗੱਲ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ? ਉੱਥੇ ਰਹਿਣਾ ਚਾਹੁੰਦੇ ਹੋ, ਆਪਣੀ ਜ਼ਮੀਨ ਵਾਪਸ ਚਾਹੁੰਦੇ ਹੋ ਜਾਂ ਜਿਹੜੀ ਵੇਚਤੀ ਉਹਨੇ ਕੀ ਚਾਹੁੰਦੇ ਕੀ ਹੋ?
ਉਹ ਵੇਚਤੀ, ਉਹ ਉਹਨੇ ਤਾਂ ਕੀ ਦੇਣੀ ਆ, ਉਹ ਤਾਂ ਅਸੀਂ ਆਪ ਲੈ ਲੈਣੀ ਹੈ। ਬਾਕੀ ਉਰੇ ਵਾਲੀ ਜ਼ਮੀਨ ਅਸੀਂ ਲੈਣੀ ਹੈ, ਉਹ ਅਸੀਂ ਚਾਹੁੰਦੇ ਹਾਂ ਤੇ ਅਸੀਂ ਘਰ ਲੈਣਾ।
ਹੂੰ।
ਹਾਂ, ਇੱਥੇ ਬਾਕੀ ਉਹਨਾਂ ਪਰ ਪਰਚਾ ਹੋਵੇ, ਪਰਚਾ ਨਹੀਂ ਹੋ ਰਿਹਾ, ਪਰਚਾ ਹੋਵੇ, ਕੁੱਟਮਾਰ ਦਾ ਪਰਚਾ ਨਹੀਂ ਹੋ ਸਕਦਾ।
ਹੂੰ। ਹੂੰ।
ਇਹ ਇਰਾਦਾ ਮੇਰੇ ਮੁੰਡੇ ਨੂੰ ਛੋਟੇ ਨੂੰ, ਹੁਣ ਇਰਾਦਾ ਕਤਲ ਦਾ ਕੇਸ ਜਿਹੜੇ ਨੂੰ ਨਹਿਰ ਸਿੱਟਣ ਚੱਲੇ ਉਹਦੇ ਪਰ ਇਰਾਦਾ ਕਤਲ ਦਾ ਕੇਸ ਨਹੀਂ ਪੈ ਸਕਦਾ, ਪੈ ਸਕਦਾ ਕਿ ਨਹੀਂ?
ਕਿਹਨੂੰ ਕੁੱਟਿਆ, ਕਿਹਨੂੰ ਕਿਹਨੂੰ ਕੁੱਟਿਆ ਗਿਆ? ਹੂੰ। ਹੂੰ।
ਅੱਛਾ, ਫੇਰ ਧੋਖਾਧੜੀ ਦਾ ਕੇਸ ਵੀ ਪੈ ਸਕਦਾ ਹੈ ਤੇ ਉਹ ਉਹ ਵੀ ਨਹੀਂ ਪਾਉਂਦੇ।
ਤੁਸੀਂ ਗਏ ਸੀ ਪ੍ਰਸ਼ਾਸਨ ਕੋਲ?
ਬਹੁਤ ਕੋਈ ਅੰਤੇ ਨਹੀਂ ਛੱਡਿਆ ਜਿੱਥੇ ਜਾਂਦੇ। ਹੁਣ ਦੇਖੋ, ਇਹਨਾਂ ਨੇ ਐਡ ਲਾਉਣੀ ਹੈ, ਤੁਸੀਂ ਲਾਉਣੀ ਹੈ, ਤੁਹਾਡੇ ਕੋਲ ਵੀ ਪਹੁੰਚੂਗਾ ਉਹ। ਹਾਂ, ਚਾਹੇ ਤੁਹਾਡੀ ਮਿੰਨਤ ਕਰੇ, ਚਾਹੇ ਤੁਹਾਨੂੰ ਕੋਈ ਹੋਰ ਗੱਲ ਲਿਆਵੇ, ਕਿਸੇ ਦੀ ਫਰਮਾਇਸ਼ ਲਾ ਕੇ ਵੀ ਐ ਉਹਨਾਂ ਨੂੰ ਸਮਝਾਓ, ਬਹੁਤ ਬਹੁਤ ਕੁਝ ਕਰਨ ਵਾਲਾ ਉਹ ਬੰਦਾ।
ਹੈ ਕੀ ਉਹ ਮੁੰਡਾ ਤੁਹਾਡਾ, ਕਰਦਾ ਕੀ ਹੈ?
ਕਰਦਾ ਕੁਝ ਵੀ ਨਹੀਂ, ਝੂਠ ਬੋਲਦਾ ਉਹ। ਉਹਦੇ ਮੁੰਡੇ ਨੂੰ ਅਸੀਂ ਕਿਹਾ, ਦੋ ਵਾਰ ਪੇਪਰ ਭੇਜਤੇ ਕੈਨੇਡਾ ਤੋਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਓਏ ਮੱਖਣ, ਤਾਂ ਮੁੰਡੇ ਨੂੰ ਭੇਜਿਆ ਨਹੀਂ। ਕਹਿੰਦਾ ਬਾਪੂ ਜੀ ਤੈਨੂੰ ਪਤਾ ਕੀ ਗੱਲ ਆ? ਮਾਂ ਕੀ? ਕਹਿੰਦਾ ਇਹ ਮੇਰੇ ਨਾਲੋਂ ਵੀ ਵੱਧ ਝੂਠ ਬੋਲਦਾ। ਕਹਿੰਦਾ ਇੱਥੇ ਕਾਮਯਾਬ ਹੈ ਝੂਠਾ ਬੰਦਾ, ਇੱਥੇ ਤਾਂ ਬਹੁਤ ਬੁਰਾ ਹਾਲ ਹੋਇਆ ਵਾ। ਵੀ ਇਹ ਕਹਿੰਦਾ ਮੇਰੇ ਨਾਲੋਂ ਵੀ ਝੂਠ ਵੱਧ ਬੋਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ ਵੀ ਆਪਾਂ ਹਰ ਜਗ੍ਹਾ ਤੇ ਹਰ ਇੱਕ ਮਦਦ ਕਰਦੇ ਹੈਗੇ ਆ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ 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 ਰਾਜ ਸਿੰਘ ਦੀ ਰੇਨ ਦੇਣ ਦੇ ਹੇਠਾਂ ਰਹਿੰਦੇ ਹੈਗੇ ਆ, ਜੋ ਕਿ ਅੱਜ ਪੱਤਰਕਾਰ ਜੀ ਅੱਜ ਸਾਡੇ ਕੋਲੇ ਜਿਹੜੇ ਬਜ਼ੁਰਗ ਪਹੁੰਚੇ ਹੈਗੇ ਆ, ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਪਹੁੰਚੇ ਆ। ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਨਾ, ਉੱਥੋਂ ਪਹੁੰਚੇ ਹੈਗੇ ਆ। ਉੱਥੇ ਉਹ ਬੰਦਾ ਰਹਿੰਦਾ, ਇਹਨਾਂ ਦਾ ਪਿਓ ਮੁੰਡਾ। ਉੱਥੋਂ ਉਹਨਾਂ ਨੇ ਘਰੋਂ ਇਹ ਇਹ ਦੱਸਦੇ, ਮੈਂ ਨਹੀਂ ਦੱਸਦਾਗਾ, ਇਹਨਾਂ ਉਹਨਾਂ ਨੇ ਕੱਢਤਾ ਬਾਹਰ ਇਹਨੂੰ ਵੀ, ਨਾਲੇ ਇਹਦੇ ਕੋਲ ਸਾਰਾ ਕੁਝ ਖੋਹ ਲਿਆ, ਚੱਲ ਘਰੋਂ ਘਰ ਬੇਘਰ ਕਰਤਾ ਹੈਗਾ। ਵੀ ਮੇਰੇ ਕੋਲੇ ਆਣ ਕੇ ਇੱਥੇ ਮੇਰੇ ਕੋਲੇ ਬੈਠੇ ਰੋਏ, ਕਹਿੰਦੇ ਬਾਬਾ ਜੀ ਮੇਰੇ ਨਾਲ ਬਹੁਤ ਧੱਕਾ ਹੋਇਆ, ਮੇਰੀ ਮਦਦ ਕਰੋ। ਤੇ ਅਸੀਂ ਮਦਦ ਵੀ ਕੀਤੀ ਹੈਗੀ ਆ। ਤੇ ਤੁਹਾਨੂੰ ਇੱਕ ਹੋਰ ਇਹੀ ਫੋਨ ਕਰਕੇ ਵੀ ਪੁੱਛਿਆ ਉਹਨਾਂ ਨੂੰ, ਉਹ ਬੋਲਦੇ ਸੀ ਸਰਦਾਰ ਜੀ ਬਹੁਤ ਬਦਤਮੀਜ਼ੀ ਨਾਲ ਹੈਗੇ ਆ। ਉਹ ਤੁਸੀਂ ਵੀਡੀਓ ਤੁਹਾਨੂੰ ਦਿਖਾਉਣਾ, ਰਿਕਾਰਡਿੰਗ ਵੀ ਸੁਣਾਉਣਾ, ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣਾ। ਤੇ ਵੀ ਇੰਨਾ ਕੁ ਬੁਰਾ ਹਾਲ ਹੈ ਅੱਜ ਕੱਲ੍ਹ ਬਜ਼ੁਰਗਾਂ ਦਾ ਸੰਗਤ ਜੀ, ਇੰਨਾ ਕੁ ਬੁਰਾ ਹਾਲ ਹੈ ਸੰਗ ਬਜ਼ੁਰਗਾਂ ਦਾ। ਦੇਖ ਲਓ, ਕੈਨੇਡਾ ਦੀ ਧਰਤੀ ਤੋਂ ਆਣ ਕੇ ਆਪਣਾ ਸਾਰਾ ਸਰੀਰ ਭੰਨ ਤੋੜ ਕੇ ਮਿਹਨਤ ਕਰਕੇ ਮੁੰਡਿਆਂ ਨੂੰ ਕਿੱਥੇ ਤੇ ਕਿੱਥੇ, ਬਾਪੂ ਦੇ ਮੂੰਹ ਸੁਣ ਹੀ ਲਿਆ ਹੋਣਾ ਸੰਗਤ ਜੀ ਤੁਸੀਂ, ਕਿੱਥੇ ਤੇ ਕਿੱਥੇ ਕੀਤਾਗਾ। ਅੱਜ ਉਹੀ ਜਿਹੜੇ ਪਿਓ ਨੇ ਗੋਦੀ ਚੱਕ ਕੇ ਉਹਨੂੰ ਖੜਾਇਆ ਹੈਗਾ, ਬਾਹਰ ਲੈ ਕੇ ਗਿਆ ਹੈਗਾ, ਝੂਲੇ ਝਲਾਏ ਹੈਗੇ ਆ, ਅੱਜ ਉਹੀ ਪਿਓ ਆ ਧੱਕੇ ਖਾਂਦਾ ਫਿਰਦਾ। ਦੇਖੋ ਸੰਗਤ ਜੀ, ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ ਤੇ ਕਿਰਾਇਆਂ ਦੇ ਧੱਕੇ ਖਾਂਦਾ ਫਿਰਦਾ। ਜਿਹਦੇ ਕੋਲੇ ਇੰਨਾ ਪੈਸਾ ਹੋਵੇ, ਇੰਨਾ ਬੱਚਿਆਂ ਨੂੰ ਦਿੱਤਾ ਹੋਵੇ। ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਬਜ਼ੁਰਗ ਕਹਿ ਰਹੇ ਹੈਗੇ। ਤੁਹਾਡੀ ਸੁਣ ਹੀ ਲਿਆ ਵੀਡੀਓ ਦੇ ਵਿੱਚ, ਬਜ਼ੁਰਗ ਸਾਰਾ ਕੁਝ ਦੱਸਣ ਦੇ ਹੈਗੇ ਆ। ਸਾਡੇ ਕੋਲੇ ਆਸ ਲੈ ਕੇ ਆਏ ਆ, ਅਸੀਂ ਆਸ ਨੂੰ ਜ਼ਰੂਰ ਕਰਾਂਗੇ। ਪਰ ਮੈਂ ਉਹ ਵੀਰ ਨੂੰ ਕਹਿਣਾ ਚਾਹੁੰਦਾ ਹੈਗਾ ਜਿਹਦਾ ਡੈਡੀ ਹੈ, ਫਾਦਰ ਆ। ਮੈਂ ਫੋਨ ਤੇ ਗੱਲ ਕੀਤੀ ਸੀਗੀ ਉਹਨਾਂ ਨਾਲ ਤੇ ਉਹ ਪਤਾ ਹੀ ਕਹਿੰਦੇ ਹੈਗੇ ਮੈਨੂੰ, ਕਹਿੰਦੇ ਕਹਿੰਦਾ ਵੀ ਉਹ ਕਹਿੰਦਾ ਮੈਨੂੰ ਇਹਨੂੰ ਮੈਂ ਕਹਿੰਦਾ ਪੰਜ ਕਰੋੜ ਰੁਪਈਆ, ਪੰਜ ਕਰੋੜ ਰੁਪਈਆ ਕਹਿੰਦਾ ਮੈਂ ਦਿੱਤਾ ਹੋਇਆ, ਕਹਿੰਦਾ ਬਾਬਾ ਜੀ ਕਹਿੰਦਾ। ਤੇ ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਜੇ ਤੂੰ ਪੰਜ ਕਰੋੜ ਦਿੱਤਾ ਪੁੱਤ ਜੀ, ਇੱਕ ਕਰੋੜ ਰੁਪਈਆ ਤੂੰ ਬਾਬੇ ਨੂੰ ਕੋਠੀ ਤੇ ਲਾ ਦੇ। ਆਹ ਦੇਖੋ ਮੈਂ ਤੁਹਾਨੂੰ ਸੁਣਾਉਣਾ ਸੰਗਤ ਜੀ,
ਉਹ ਮੈਂ ਨਹੀਂ ਗੱਲ ਕਰਨੀ ਭਾਈ ਸਾਹਿਬ, ਮੇਰੇ ਕੋਲ ਮੇਰੀ
ਸੰਗਤ ਜੀ ਪਿਆਰਿਓ,
ਆਹ ਦੇਖੋ
ਮੇਰੀ ਆਪ
ਦੋ ਬੰਦੇ
ਸੰਗਤ ਜੀ,
ਦੀ ਜਥੇਬੰਦੀ ਆ, ਸਮਝੇ ਗੱਲ, ਮੇਰੀ ਆਪ ਦੀ ਜਥੇਬੰਦੀ ਆ।
ਇਹ ਕਹਿੰਦਾ ਆਪਣੀ ਜਾਇਦਾਦ ਬੰਦੀ ਆ।
ਜੈਬੰਦੀ ਪਿਆਰਿਓ, ਗੱਲ ਤਾਂ ਸੁਣੋ।
ਮੈਨੂੰ ਇਹਨਾਂ ਮੈਨੂੰ ਇਹ ਧਮਕੀਆਂ ਨਾ ਦਿਓ।
ਇਹ ਇਹਦਾ ਪੁੱਤ ਆ,
ਜਥੇਦਾਰ ਜੀ, ਗੱਲ ਤਾਂ ਸੁਣੋ ਜੈ।
ਉਹੀ ਹੈ ਜਿਹੜਾ
ਮੈਂ ਨਹੀਂ ਉਹ ਬੰਦੇ ਨੂੰ ਘਰ ਰੱਖ ਸਕਦਾ
ਮੁੰਡਾ,
ਇਹ ਇਹ ਕੌਣ ਬੋਲਦਾ ਬਾਪੂ ਜੀ?
ਜਿਹਨੇ ਆਪਣਾ ਬਾਪ ਮਾਰਤਾ।
ਮੱਖਣ ਮੱਖਣ
ਮੈਂ ਨਹੀਂ ਉਸ ਬੰਦੇ ਨੂੰ ਘਰ ਰੱਖਦਾ ਜਿਹਨੇ ਆਪਣੀ ਮਾਂ ਮਾਰ।
ਇਹ ਤੁਹਾਡਾ ਮੁੰਡਾ ਹੈ?
ਇਹ ਮੇਰਾ ਮੁੰਡਾ ਹੈ, ਮੇਰਾ ਮੁੰਡਾ ਨਹੀਂ, ਮੇਰਾ ਬੈਰੀ ਹੈ ਹੁਣ ਤਾਂ।
ਹੂੰ
ਜੀ ਹਾਂ,
ਹਾਂ
ਤੁਹਾਡੀ ਮਾਂ ਮਾਰਤੀ ਇਹਨਾਂ ਨੇ
ਹਾਂ।
ਆ ਦੇਖੋ ਜੀ,
ਆਪਣੀ ਘਰ ਵਾਲੀ।
ਮੇਰੇ ਮੇਰੀ ਮਾਂ ਆ ਜਿਹੜਾ ਦੂਆ ਬੈਠਾ ਨਾਲ ਨਾਲ ਹੋਊਗਾ ਇੱਕ ਇਹਦੇ,
ਹੂੰ
ਅੱਛਾ
ਇਹਨੇ ਮੇਰੀ ਮਾਂ ਮਾਰੀ, ਇਹਨੇ ਆਪਣਾ ਬਾਪ ਮਾਰਿਆ।
ਅੱਛਾ
ਆ ਦੇਖ ਲਓ ਜੀ,
ਮੈਂ ਉਹਨੂੰ ਘਰ 'ਚ ਨਹੀਂ ਰੱਖ ਸਕਦਾ।
ਹੂੰ
ਅੱਛਾ, ਉਹਦਾ ਤੁਸੀਂ ਤਾਂ ਦਰਜ ਸਾਰਾ ਖੋਹ ਲੁੱਟ ਲਿਆ ਯਾਰ ਪੁੱਤ, ਹੁਣ ਵਿਚਾਰਾ ਰੋਡਾਂ ਦੇ ਧੱਕੇ ਖਾਂਦਾ ਫਿਰਦਾ।
ਬਿਲਕੁਲ। ਹਾਂ,
ਮੈਨੂੰ ਵੀ ਇਹ ਬਦਤਮੀਜ਼ੀ ਨਾਲ ਬੋਲਿਆ ਹੈਗਾ।
ਕੋਈ ਗੱਲ ਨਹੀਂ,
ਹੁਣ ਸੌ ਕਰੋੜ ਰੁਪਇਆ, ਆਪਾਂ ਪੰਜ ਸੌ ਕਰੋੜ ਦਿੱਤਾ, ਇੱਕ ਕਰੋੜ ਰੁਪਏ ਦੀ ਵਿਚਾਰੇ ਨੂੰ ਕੋਠੀ ਤਾਂ ਲੈ ਦੇ, ਤੇਰਾ ਪਿਓ ਆ।
ਨਹੀਂ ਖਾਊ, ਤੂੰ ਲੈ ਦੇ
ਮੇਰੇ ਕੋਲੇ ਹੁੰਦਾ ਤਾਂ ਮੈਂ ਤਾਂ ਲੈ ਹੀ ਦੇਣੀ ਸੀਗੀ।
ਬਸ। ਫਿਰ ਗੱਲ ਖਤਮ। ਇੰਨੀ ਹਮਦਰਦੀ ਤਾਂ ਦਿਖਾਓ ਜੇ ਆਪਾਂ
ਹਮਦਰਦੀ ਪੰਜ ਕਰੋੜ ਰੁਪਏ ਤੂੰ ਪੁੱਤ ਬੇਟੇ ਪੰਜ ਕਰੋੜ ਦੀ ਗੱਲ ਕੀਤੀ ਹੈ, ਪੰਜ ਕਰੋੜ ਤੇਰੇ ਕੋਲੇ ਕਾਤ ਦਿਖਾ ਨਾ ਵੀ ਆਪਣਾ ਤੇਰਾ ਪਿਓ ਧੱਕੇ ਖਾਂਦਾ ਫਿਰਦਾ, ਸੰਗਤ ਨੂੰ ਦੱਸ ਵੀ ਭਾਈ
ਆ ਦੇਖੋ ਜੀ ਸੰਗਤ ਜੀ, ਪੰਜ ਕਰੋੜ ਦਾ ਕਹਿ ਰਿਹਾ ਵੀ ਕਾਤ ਦਿਖਾ, ਵੀ ਮੈਂ ਵੀ ਕਿਹਾ ਵੀ ਕਾਤ ਦਾ ਦਿਖਾ, ਵੀ ਪੰਜ ਇੱਕ ਕਰੋੜ ਰੁਪਇਆ ਆਪਣੇ ਪਿਓ ਦੇ ਨਾਂ ਹੀ ਕਰਾ ਦੇ, ਬਾਹਰ ਧੱਕੇ ਰੋੜਾਂ ਦੇ ਖਾਂਦਾ ਫਿਰਦਾ।
ਪਤਾ ਵੀ ਮੈਂ
ਇਹ ਤਾਂ ਬਦਤਮੀਜ਼ੀ ਦੇ ਨਾਲ ਬਹੁਤ ਬੋਲ ਰਹੇ ਬ- ਬਾਬਾ ਜੀ।
ਇਹ ਪੜ੍ਹੇ ਲਿਖਿਆ, ਇਹ ਗੁਰੂ ਮਹਾਰਾਜ ਦੀ ਧਰਤੀ ਤੇ ਰਹਿੰਦੇ ਆ ਨਾ,
ਪੁੱਛਣਾ ਸਾਡੇ
ਤੇਰੇ ਬਾਰੇ ਆਏ ਨੇ,
ਬਦਤਮੀਜ਼ ਬੰਦਾ ਇਹ। ਇਹ ਦੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿੰਦਾ, ਗੁਰਸਿੱਖ ਬੰਦਾ, ਮੈਨੂੰ ਗੁਰਸਿੱਖ ਲੱਗਦਾ ਸਰਦਾਰ
ਹਾਂ ਨੂੰ ਹੈ ਥੋੜਾ ਗੁਰਦੁਆਰਾ
ਦੇ ਵਿੱਚ ਪੂਰੇ ਵਰਲਡ ਦੇ ਵਿੱਚ ਬੱਚੇ ਜਿਹੜੇ ਬਜ਼ੁਰਗ ਆ ਉਹ ਮੇਰੇ ਪਿਓ ਨੇ।
ਉਦਾਂ ਹੀ ਆ। ਤੇ ਆਹ ਵੇਖ ਲਓ ਬੋਲਦਾ ਕਿੱਦਾਂ, ਐਦਾਂ ਦਾ ਬੰਦਾ ਗੈਂਗਸਟਰ ਲੱਗਦਾ ਮੈਨੂੰ ਤਾਂ ਬਹੁਤ ਤਕੜਾ।
ਹੂੰ
ਕਹਿੰਦਾ ਵੀ ਮੈਂ ਇਹਦੇ ਵਿੱਚ ਇਹ ਵੀ ਕਹਿੰਦਾ ਪਿਆ, ਕਹਿੰਦਾ ਮੈਂ ਕਈਆਂ ਦੇ ਪਰਚੇ, ਕਹਿੰਦਾ ਤੇਰੇ ਵਰਗੇ ਬਾਬਾ ਜੀ ਕਹਿੰਦਾ ਇੱਥੇ ਜਵਾਨ ਤੱਕ ਕਰਾਉਂਦੇ ਫਿਰਦੇ ਆ।
ਦੱਸ ਦੇ ਪਾਰਟੀ
ਹੂੰ
ਆ ਦੇਖ,
ਕਿਹੜੀ ਆ
ਐਡੀ ਵੱਡੀ ਹਸਤੀ ਹੈ ਜੀ।
ਬਹੁਤ ਵੱਡੇ ਗੈਂਗਸਟਰ ਹੈ ਜਿਹਦੀ ਜਨਾਬ ਸਰਕਾਰ ਬਾਰੇ ਦਰਬਾਰੇ ਚੱਲਦੀ ਹੋਵੇ, ਜਿਹਦੇ ਪਿਓ ਧੱਕੇ ਖਾਂਦੇ ਫਿਰਦੇ ਹੋਣ, ਜਿਨ੍ਹਾਂ ਦੇ ਪਿਓ ਧੱਕੇ ਰੋਡਾਂ ਦੇ ਉੱਤੇ ਖਾਂਦੇ ਫਿਰਦੇ ਹੋਣ, ਤੇ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ, ਠੀਕ ਹੈ ਨਾ। ਤੇ ਇਹ ਇੰਨਾ ਕੁ ਬਦਤਮੀਜ਼ ਬੰਦਾ ਹੈਗਾ, ਮੈਂ ਬਦਤਮੀਜ਼ ਕਹੂੰਗਾ, ਮੈਂ ਪਹਿਲਾਂ ਤਾਂ ਵੀਰ ਜੀ ਨਾਲ ਗੱਲ ਕਰਦੇ, ਵੀਰ ਜੀ ਵੀਰ ਜੀ ਕਰਕੇ ਬਦਤਮੀਜ਼ ਕਹੂੰਗਾ। ਆ ਦੇਖੋ ਸੁਣੋ,
ਹਾਂ ਤੂੰ ਫਿਰ ਹਾਂ ਹਾਂ, ਫਿਰ ਤੁਸੀਂ ਗੁੰਡੇ ਹੋ ਨਾ, ਤੁਸੀਂ ਗੁੰਡੇ
ਪਾਰਟੀ ਦਾ ਗੁੰਡਾ ਤੂੰ, ਬਦਮਾਸ਼ ਹੈ, ਚੋਟੀ ਦਾ ਬਦਮਾਸ਼ ਹੈ ਜਿਹੜਾ ਆਪਣੇ ਪਿਓ ਨੂੰ ਤੂੰ
ਆ ਕਹਿੰਦਾ ਬਦਮਾਸ਼ ਆ ਕਹਿੰਦਾ।
ਹੋ। ਤੁਸੀਂ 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 ਠੇਕਾ ਤੁਸੀਂ ਠੇਕਾ ਲਿਆ ਵਾ ਲੋਕਾਂ ਦੇ ਘਰਾਂ 'ਚ
ਤੁਹਾਡੀ ਗੱਲ ਕਰ, ਤੂੰ ਕਹਿ ਰਿਹਾ
ਅਸੀਂ ਤਾਂ ਸੰਗਤ ਜੀ ਸਾਡੇ
ਪੰਗੇ ਪੈਣ ਦਾ।
ਜੀ, ਤੂੰ
ਕੋਲੇ ਕੋਈ ਵੀ ਆਊਗਾ ਤਾਂ ਠੇਕਾ ਲਿਆ ਹੀ ਹੋਇਆ ਸੰਗਤ ਜੀ। ਜੇ ਸਾਡੇ ਕੋਲੇ ਕੋਈ ਬਜ਼ੁਰਗ ਆਊ, ਸਾਡੇ ਕੋਲੇ ਕੋਈ ਭੈਣ ਆਊਗੀ, ਸਾਡੇ ਕੋਲੇ ਕੋਈ ਮਾਤਾ ਆਊਗੀ, ਕੋਈ ਵੀ ਯਾਰ ਪੰਜਾਬ ਪੂਰੇ ਵਰਲਡ ਦੀ ਧਰਤੀ ਦੇ ਉੱਤੇ ਜਿੰਨੇ ਵੀ ਹੈਗੇ ਆ ਬਜ਼ੁਰਗ, ਉਹ ਸਾਡੇ ਪਿਓ ਹੀ ਆ।
ਉਹ ਦੁਖੀ ਹੋ
ਜਿੰਨੀਆਂ ਸਾਡੇ ਬਜ਼ੁਰਗ ਧਰਤੀ ਦੇ ਉੱਤੇ ਮਾਵਾਂ ਨੇ, ਉਹ ਸਾਡੀਆਂ ਮਾਵਾਂ ਹੀ ਨੇ। ਜਿੰਨੀਆਂ ਸਾਡੀਆਂ ਬੱਚੀਆਂ ਨੇ, ਉਹ ਸਾਡੀਆਂ ਬੱਚੀਆਂ ਹੀ ਰਹਿਣੀਆਂ। ਜਿਹੜੀਆਂ ਧੀਆਂ ਨੇ, ਧੀਆਂ ਹੀ ਰਹਿਣੀਆਂ, ਮਾਵਾਂ ਤੇ ਮਾਵਾਂ ਹੀ ਰਹਿਣੀਆਂ ਨੇ ਸਾਡੀਆਂ। ਇਹ ਤੇਰਾ ਪਿਓ ਆ। ਇਹ ਪੱਤਰਕਾਰ ਜੀ ਕਹਿੰਦੇ ਨਹੀਂ ਕਿ ਕਹਾਵਤ ਕਹੀ ਆ, ਕਹਿੰਦੇ ਚਿੱਟੇ ਹੋ ਜਾਂਦੇ ਖੂਨ, ਇਹ ਹੋ ਗਏ ਚਿੱਟੇ ਖੂਨ। ਹੁਣ ਇੱਥੋਂ ਪਤਾ ਲੱਗਦਾ ਇਹ ਨੰਗਾ ਕਲਯੁਗ ਹੁਣ ਨੱਚਦਾ। ਇਹ ਜਿਹੜਾ ਨੰਗਾ ਕਲਯੁਗ ਆ ਨਾ, ਅੱਜ ਨੱਚਣ ਡਿਆ, ਇੱਥੋਂ ਪਤਾ ਲੱਗਦਾ ਵੀ ਨੰਗਾ ਕਲਯੁਗ ਦਾ ਪਹਿਰਾ ਹੋ ਗਿਆ ਹੈਗਾ, ਵੀ ਜਿਹੜਾ ਆਪਣੇ ਪਿਓ ਨੂੰ ਬਾਹਰ ਕੱਢਤਾ, ਆਪਣੇ ਸਗੇ ਭਰਾ ਨੂੰ ਕੁੱਟ-ਕੁੱਟ ਕੇ ਉਹਨੂੰ ਪਾਗਲ ਕਰਤਾ। ਮੈਂ ਨਹੀਂ ਕਹਿ ਰਿਹਾ, ਬਾਬਾ ਜੀ ਕਹਿ ਰਹੇ ਹੈਗੇ, ਪਾਗਲ ਹੋ ਗਿਆ ਬੰਦਾ ਉਹ, ਤੇ ਨਹਿਰ ਤੇ ਲਿਜਾ ਕੇ ਵੱਢ ਕੇ ਸਿੱਟਣ ਲੱਗੇ ਸੀਗੇ।
ਪਾਗਲ ਹੋ ਗਿਆ ਉਹ ਤੋਂ ਵਿਚਾਰਾ।
ਉਹ ਸ਼ੁਕਰ ਕਰੋ ਗੁਰੂ ਪਿਤਾ ਜੀ ਨੇ ਉਹਦੇ ਬੰਦੇ ਦੇ ਕਿਸੇ ਦੇ ਗੱਲ ਦੇ ਵਿੱਚ, ਦਿਮਾਗ ਦੇ ਵਿੱਚ ਗੱਲ ਪਾਤੀ ਵੀ ਐਨ ਆਰ ਆਈ ਆ, ਬਾਹਰੋਂ ਆਇਆ ਕੈਨੇਡਾ ਦੇ ਵਿੱਚੋਂ, ਵੀ ਆਪਾਂ ਸਾਰੇ ਫਸ ਜਾਂਗੇ ਜੇ ਮਰ ਗਿਆ ਤਾਂ। ਇਹ ਤਾਂ ਬਚ ਗਿਆ।
ਤੇ ਇਹਦਾ ਮਾਰਨ ਨੂੰ ਫਿਰਦੇ ਆ ਯਾਰ, ਇਦਾਂ ਦੇ ਵੀ ਭਰਾ ਹੁੰਦੇ ਆ। ਮੈਂ ਤਾਂ ਹੈਰਾਨ ਐ ਸੁਣ ਸੁਣ ਕੇ ਦੁਨੀਆ ਦੀਆਂ ਗੱਲਾਂ ਅੱਜ ਕੱਲ ਸੰਗਤ ਜੀ। ਤੇ ਮੈਂ ਹੋਰ ਵੀ ਗੱਲ ਕਹਿ ਦੇਣਾ ਚਾਹਣਾ, ਜਿਹੜੇ ਮੈਨੂੰ ਕਹਿੰਦੇ ਆ ਨਾ ਡੁਪਲੀਕੇਟ ਹੈ, ਆਹ ਦੇਖੋ ਬਜ਼ੁਰਗ ਆ, ਮੈਂ ਬਜ਼ੁਰਗ ਦੀ ਸੇਵਾ ਕਰਦਾ, ਡੁਪਲੀਕੇਟ ਡੁਪਲੀਕੇਟ ਆ ਬਜ਼ੁਰਗਾਂ ਦੀ ਸੇਵਾ ਕਰਦੇ ਆ, ਅਸੀਂ ਡੁਪਲੀਕੇਟ ਆ। ਤੇ ਮੈਂ ਉਹ ਵੀਰਾਂ ਨੂੰ ਵੀ ਕਹਿਣਾ ਚਾਹਣਾ ਜਿਹੜੇ ਕਮੈਂਟ ਮਾਰਦੇ ਆ, ਕਮੈਂਟ ਮਾਰਦੇ ਹੈਗੇ ਆ ਮੋਬਾਈਲਾਂ ਦੇ ਵਿੱਚ ਵੀ ਕਹਿੰਦੇ ਵੀ ਇਹ ਬਾਬਾ ਡੁਪਲੀਕੇਟ ਹੈਗਾ, ਵੀ ਉਹਨੂੰ ਪੁੱਛਣਾ ਚਾਹਣਾ ਆਹ ਬਾਪੂ ਦੀ ਬਾਂਹ ਫੜੋ ਆਣ ਕੇ ਯਾਰ, ਜੇ ਮੈਂ ਡੁਪਲੀਕੇਟ ਆ ਤੁਸੀਂ ਤਾਂ ਅਸਲੀ ਹੋ, ਆਜੋ ਆਪਾਂ ਇਹਦੀ ਮਦਦ ਕਰੀਏ।
ਤੁਹਾਡੇ ਤੇ ਤੁਹਾਡੇ ਤੇ ਬਹੁਤ ਸਵਾਲ ਚੁੱਕੇ ਜਾਂਦੇ ਆ ਵੀ ਤੁਸੀਂ ਡੁਪਲੀਕੇਟ ਆ, ਪਿੱਛੇ ਵੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਤੁਹਾਡੇ ਕੋਲ, ਫਿਰ ਵੀ ਲੋਕ ਤੁਹਾਡੇ ਕੋਲ ਆ ਰਹੇ ਆ। ਅੱਜ ਫਤਿਹਗੜ੍ਹ ਸਾਹਿਬ ਤੋਂ ਲੋਕ ਦੇਖੋ ਪਹੁੰਚੇ ਆ ਬਾਪੂ ਜੀ।
ਦੇਖੋ ਜੀ, ਡੁਪਲੀਕੇਟ ਹੈ ਨਾ ਤਾਂ ਹੀ ਆਉਂਦੇ ਆ ਨਾ, ਵੀ ਡੁਪਲੀਕੇਟ ਸੇਵਾ ਕਰਦੇ ਪਏ ਆ, ਸਾਡੀ ਗੁਰੂ ਪਿਤਾ ਜੀ ਨੇ ਸੇਵਾ ਲਾਈ ਹੋਈ ਆ, ਜਿੰਨੇ ਕੁ ਜੋਗੇ ਹੈਗੇ ਅਸੀਂ ਹੈਗੇ ਆ, ਪਰ ਡੁਪਲੀਕੇਟ ਹੀ ਕੰਮ ਕਰਦੇ ਪਏ, ਅਸਲੀ ਤਾਂ ਕੋਈ ਕੰਮ ਹੀ ਨਹੀਂ ਕਰਦਾ। ਮੈਂ ਅਸਲੀ ਜਿਹੜੇ ਅਸਲੀ ਆ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਵੀਰੋ ਆਓ ਮੇਰੇ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਬਜ਼ੁਰਗ ਦੀ ਗੱਲ ਸੁਣੋ। ਕੈਨੇਡਾ ਤੋਂ ਆਇਆ ਇਹ ਵਿਚਾਰਾ, ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ, ਇਹਦੇ ਪਿਓ ਇਹਦਾ ਜਿਹੜਾ ਮੁੰਡਾ ਉਹ ਧੱਕੇ ਖਵਾ ਰਿਹਾ ਹੈਗਾ, ਇਹਦੀ ਆਪਾਂ ਬਾਂਹ ਫੜੀਏ। ਜੇ ਆਪਣੀ ਪੰਜਾਬ ਦੀ ਧਰਤੀ ਤੇ ਕੈਨੇਡਾ ਤੋਂ ਆ ਹੀ ਗਿਆ, ਇਹਦੀ ਬਾਂਹ ਫੜ ਕੇ ਆਪਾਂ ਬਜ਼ੁਰਗ ਆਪਣਾ ਬਜ਼ੁਰਗ ਦੀ ਆਪਾਂ ਸੇਵਾ ਕਰੀਏ। ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਸਾਡੀ, ਜੇ ਪੀਰਾਂ ਫਕੀਰਾਂ ਦੀ ਧਰਤੀ ਤੇ ਸਾਡੇ ਬਜ਼ੁਰਗ ਆ ਜਾਣ, ਧੱਕੇ ਖਾਂਦੇ ਹੋਣ, ਲੱਖ ਲਾਹਨਤਾਂ ਅਸਲੀ ਵਾਲਿਆਂ ਦੇ ਵੀ ਤੇ ਸਾਡੇ ਡੁਪਲੀਕੇਟ ਵਾਲਿਆਂ ਦੇ। ਜੇ ਅਸੀਂ ਤਾਂ ਡੁਪਲੀਕੇਟ ਹੈਗੇ ਹੀ ਹੈਗੇ ਆ, ਜਿਹੜੇ ਅਸਲੀ ਕਹਿੰਦੇ ਹੈਗੇ ਆ ਵੀ ਅਸੀਂ ਵੀ ਇਹ ਅਸਲੀ ਆ, ਵੀ ਉਹਨਾਂ ਨੂੰ ਮੈਂ ਵੀਰਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਲਦੀ ਆਓ, ਇਹਦੀ ਬਾਂਹ ਫੜ ਕੇ ਤੇ ਆਪਾਂ ਉਹ ਬੰਦੇ ਤੇ ਪਾ ਕਾਰਵਾਈ ਕਰਵਾਈਏ, ਜਗ੍ਹਾ ਦਵਾਈਏ। ਤੇ ਇੱਥੇ ਜਗਤ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ, ਜਥੇਬੰਦੀਆਂ ਨੂੰ ਵੀ, ਵੀ ਆਪਾਂ ਸੇਵਾ ਕਰੀਏ, ਮਦਦ ਜ਼ਰੂਰ ਕਰਨ ਵਾਲੀ ਹੈਗੀ ਆ।
ਲੱਗਦਾ ਬਾਬਾ ਜੀ ਕਿ ਕਲਯੁਗ ਆ ਗਿਆ, ਕਲਯੁਗ ਦਾ ਜਿਹੜਾ ਅਸਰ ਹੈ ਉਹ ਵੇਖਣ ਨੂੰ ਮਿਲ ਰਿਹਾ ਅੱਜ ਕੱਲ੍ਹ।
ਪੁੱਤ ਜੀ ਮੈਂ ਤੈਨੂੰ ਕਹੀ ਤਾਂ ਜਾਨਾ ਵੀ ਕਲਯੁਗ ਨੰਗਾ ਹੋ ਕੇ ਡਾਂਸ ਕਰਦਾ ਪਿਆ, ਇਹ ਡਾਂਸ ਕਰਦਾ ਪਿਆ, ਨੱਚਦਾ ਪਿਆ ਹੈਗਾ, ਇਹ ਨੱਚਦਾ ਆ, ਇਹ ਕੋਲ ਇੱਥੋਂ ਹੀ ਪਤਾ ਲੱਗਦਾ ਵੀ ਜਿਹੜਾ ਆਪਣੇ ਭਰਾ ਨੂੰ ਸਕੇ ਨੂੰ ਲੱਤਾਂ ਤੋੜਤੀਆਂ, ਬਾਹਾਂ ਤੋੜ ਕੇ ਬਾਹਰ ਘਰੋਂ ਕੱਢਤਾ, ਵੱਢਣ ਲੱਗੇ, ਸਿੱਟਣ ਲੱਗੇ ਸੀਗੇ, ਇਹ ਬਜ਼ੁਰਗਾਂ ਦਾ ਕਹਿਣਾ ਹੈਗਾ।
ਨਾ ਉਹ ਤਾਂ ਜੀ ਪੂਰਾ ਉਹ ਤਾਂ ਦੋ ਗੱਤੇ ਹੋ ਗਏ ਦੋ
ਫਿਰ ਬਜ਼ੁਰਗ ਧੱਕੋ ਬਾਹਰ ਧੱਕੇ ਖਾਂਦਾ ਫਿਰਦਾ ਰੋਡਾਂ ਦੇ ਉੱਤੇ, ਕਿ ਕਿਰਾਏ ਤੇ ਰਹਿੰਦਾ, ਕਿਤੇ ਕਿਤੇ ਰਹਿੰਦਾ, ਡਰਦਾ ਮਾਰਾ ਪਤਾ ਨਹੀਂ ਕਿੱਡਾ ਕੁ ਗੈਂਗਸਟਰ ਹੋਊਗਾ ਭਰਾਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ। ਇੱਕ ਗੁਰੂ ਮਹਾਰਾਜ ਦੀ ਧਰਤੀ ਤੇ ਰਹਿਣ ਵਾਲਾ ਵੀਰ ਤੂੰ, ਮੈਂ ਤੈਨੂੰ ਮਾੜਾ ਨਹੀਂ ਕਹਿੰਦਾ ਵੀਰ ਜੀ, ਤੁਸੀਂ ਇੱਕ ਗੁਰੂ ਮਹਾਰਾਜ ਦੀ ਧਰਤੀ ਤੇ ਰਹਿਣ ਵਾਲੇ ਹੋ। ਗੁਰੂ ਮਹਾਰਾਜ ਨੇ ਲੋਕਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਬਜ਼ੁਰਗਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਬਜ਼ੁਰਗਾਂ ਨੂੰ ਰੋਕ ਆਪਣੇ ਗਲ ਨਾਲ ਲਾਇਆ ਹੋਇਆ। ਤੇ ਤੂੰ ਕਿੱਦਾਂ ਦਾ ਯਾਰ ਬੰਦਾ ਹੈਗਾ ਵੀ ਆਪਣੇ ਪਿਓ ਨੂੰ ਤੂੰ ਘਰੋਂ ਬਾਹਰ ਕੱਢਤਾ ਹੈਗਾ। ਪਰ ਮੈਂ ਤੁਹਾਡੇ ਬਾਰੇ ਵੀਰ ਜੀ ਗਲਤ ਨਹੀਂ ਕਹੂੰਗਾ, ਪਰ ਜੇ ਤੂੰ ਸਾਡੀ ਗੱਲ ਸੁਣਦਾ, ਤੇਰੇ ਤੱਕ ਆਵਾਜ਼ ਮੇਰੀ ਪਹੁੰਚਦੀ ਆ, ਵੀ ਆਪਣਾ ਜਿਹੜਾ ਪਿਓ ਹੁੰਦਾ ਨਾ, ਇਹ ਬਹੁਤ ਵੱਡੀ ਇੱਕ ਰੱਬ ਹੁੰਦਾ। ਜੇ ਪਿਓ ਦੀ ਸੇਵਾ ਕਰ ਲਈ ਨਾ, ਰੱਬ ਮਿਲ ਗਿਆ। ਗੁਰੂ ਘਰਾਂ ਦੇ ਵਿੱਚ ਜਾ ਕੇ ਰੱਬ ਨਹੀਂ ਮਿਲਦੇਗੇ, ਇਸ ਲਈ ਤਾਂ ਮਾਂ ਪਿਓ ਦੀ ਸੇਵਾ ਹੁੰਦੀ ਆ। ਤੇ ਇਹ ਜ਼ਰੂਰ ਕਰਿਆ ਕਰੋ ਮਾਂ ਪਿਓ ਦੀ ਸੇਵਾ, ਇਹੀ ਦਾਣੀ ਆ ਨਾਲ। ਪਰ ਮੈਂ ਇਹ ਗੱਲ ਕਹਿਣਾ ਚਾਹਣਾ ਸੰਗਤ ਨੂੰ ਵੀ ਅੱਜ ਕੱਲ ਧੀਆਂ ਚੰਗੀਆਂ ਨੇ ਪੁੱਤਾਂ ਨਾਲੋਂ, ਤੇ ਪੁੱਤ ਅੱਜ ਪੁੱਤ ਕਪੁੱਤ ਹੋ ਜਾਂਦੇ ਹੈਗੇ ਆ, ਧੀਆਂ ਨਹੀਂ ਹੁੰਦੀਆਂ ਪੁੱਤ ਕਪੁੱਤ। ਧੀਆਂ ਆਪਣੇ ਮਾਂ ਪਿਓ ਨੂੰ ਸੰਭਾਲਦੀਆਂ ਨੇ, ਜੇ ਵਿਆਹੀਆਂ ਵੀ ਹੋਣ ਨਾ, ਦੂਰੋਂ ਆਣ ਕੇ ਗਲ ਨਾਲ ਲਾਉਂਦੀਆਂ ਨੇ ਵੀ ਮੇਰਾ ਪਿਓ ਆ, ਮੈਨੂੰ ਗਲ ਨਾਲ ਲਾ ਕੇ ਰੱਖਿਆ ਹੋਇਆ।
ਬੇਨਤੀ ਇਹੀ ਹੈ ਜੀ ਵੀ ਸਾਡਾ ਸਾਡੀ ਮਦਦ ਕਰੀ ਜਾਵੇ।
ਇੱਕ ਉਹਨਾਂ ਪਰ ਪਰਚਾ ਹੋ ਜਵੇ, ਉਹ ਅੰਦਰ ਹੋ ਜਾਣ। ਜਿਹੜੇ ਬੰਦੇ ਸਾਡੇ ਘਰ ਪਰ ਦੇਖੋ, ਉਹਨਾਂ ਪਰ ਕਤਲ ਕੇਸ ਬਣਦਾ ਹੈ। ਜਿਹੜਾ ਬੰਦਾ ਸਾਡੇ ਘਰ ਤੇ ਜਾ ਕੇ ਮੇਰੇ ਮੁੰਡੇ ਨੇ ਚੱਕ ਕੇ ਲਿਆਏ ਨੇ ਸੱਤ ਬੰਦੇ ਇਕੱਠੇ ਹੋ ਕੇ, ਉਹਨਾਂ ਪਰ ਕਤਲ ਕੇਸ ਬਣਦਾ ਹੈ, ਉਹਨਾਂ ਪਰ ਹੋਣਾ ਚਾਹੀਦਾ ਹੈ। ਇਹਨਾਂ ਕਿਹੜਾ ਅੱਖਾਂ ਫੁੱਟੀਆਂ ਨੇ ਸਰਕਾਰ ਦੀਆਂ? ਜਿੰਨੀ ਜਿੰਨੀ ਪੁਲਿਸ ਹੈ, ਜਿੰਨੇ ਸਿਆਸੀ ਬੰਦੇ, ਉਹਨਾਂ ਨੇ ਕਿਹੜਾ ਅੱਖਾਂ ਫੁੱਟ ਗਈਆਂ? ਉਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਜਿਹੜਾ ਕਿਸੇ ਬੰਦੇ ਦੇ ਨੇ ਤੀਹ ਮੰਜ਼ਲ ਚੋਂ ਕੁੱਟ ਕੇ ਲਿਆ ਕੇ ਗੱਡੀ 'ਚ ਸਿੱਟਿਆ, ਫਿਰ ਨਹਿਰ ਨੂੰ ਕਰ ਲਿਆ ਸਿੱਧਾ, ਫਿਰ ਹੋਰ ਇੱਥੇ ਉੱਪਰ ਦੀ ਹੋਰ ਕੀ ਹੋ ਸਕਦਾ? ਅਸੀਂ ਸਾਰੇ ਚੰਡੀਗੜ੍ਹ ਤੇ ਹੀ ਘੁੰਮ ਲਏ, ਸਾਡੀ ਕੋਈ ਨਹੀਂ ਸੁਣਦਾ।
ਐਸੇ ਗੱਲੋਂ ਜਿਹੜੇ ਪੰਜਾਬ ਦੇ ਲੋਕ ਨੇ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ, ਅਸੀਂ ਬਾਹਰ ਰਹੀਏ ਉੱਥੇ ਸੁਖੀ ਹਾਂ।
ਹਾਂ, ਬਿਲਕੁਲ ਬਿਲਕੁਲ ਸੁਖੀ ਹੈ ਉੱਥੇ। ਬਾਹਰ ਨੂੰ ਇਸੇ ਕਰਕੇ ਬੱਚੇ ਜਾ ਰਹੇ ਨੇ, ਪੰਜਾਬ ਖਾਲੀ ਹੋ ਚੱਲਿਆ।
ਉੱਥੋਂ ਦਾ ਪੱਤਰਕਾਰ ਜੀ ਕਾਨੂੰਨ,
ਉੱਥੇ ਕਾਨੂੰਨ ਹੈ ਕੋਈ, ਹਾਂ ਉੱਥੇ ਤਾਂ ਕਿਹਾ ਜਿਹਾ ਕਾਨੂੰਨ ਹੈ। ਹੁਣ ਜੇ ਆਪਾਂ ਸੋਚੀਏ, ਉੱਥੇ ਤਾਂ ਇੱਕ ਪੈਸੇ ਦੀ ਵੀ ਹੇਰਾ ਫੇਰੀ ਨਹੀਂ, ਝੂਠ ਨਹੀਂ ਉੱਥੇ ਬਿਲਕੁਲ। ਇਮਾਨਦਾਰੀ ਦਾ ਕੰਮ ਚੱਲਦਾ, ਕੋਈ ਅੰਤ ਨਹੀਂ। ਜਿਹੜਾ ਬੰਦਾ ਕੰਮ ਕਰਦਾ ਉੱਥੇ ਕੋਈ ਭੁੱਖਾ ਨਹੀਂ ਮਰਦਾ, ਜਿਹੜਾ ਨਹੀਂ ਕੰਮ ਕਰਦਾ ਉੱਥੇ ਵੀ ਭੁੱਖਾ ਮਰਦਾ ਹੈ। ਇਹ ਜੇ ਤੁਸੀਂ ਕਹੋ ਨਾ, ਕੈਨੇਡਾ 'ਚ ਵੀ ਇਹੋ ਜਿਹੇ ਬੰਦੇ ਨੇ ਜਿਹੜੇ ਨੇ ਕੰਮ ਨਹੀਂ ਕਰਨਾ, ਖਰਚਾ ਕਰਨਾ ਦੁੱਗਣਾ, ਉਹ ਇੱਥੇ ਨੂੰ ਆਉਣ ਤੇ ਕਿਰਾਏ ਤੇ ਵੀ ਔਖੇ ਨੇ।
ਹੂੰ, ਠੀਕ ਹੈ।
ਆ ਵੀ ਕੰਮ ਹੈਗਾ, ਪਰ ਇਹੋ ਜਿਹੇ ਵੀ ਨੇ ਜਿਹੜੇ ਉੱਥੇ ਜਾ ਕੇ ਦੋ ਦੋ ਤਿੰਨ ਤਿੰਨ ਘਰ ਬਣਾਈ ਬੈਠੇ ਨੇ, ਉਹ ਵੀ ਬੰਦੇ ਹੀ ਨੇ।
ਪੱਤਰਕਾਰ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸੰਗਤ ਨੂੰ। ਸੰਗਤ ਜੀ, ਆਹ ਦੇਖ ਲਓ ਬਜ਼ੁਰਗਾਂ ਦਾ ਬਾਹਰ ਕਹਿੰਦੇ ਆ ਨਾ, ਬਾਹਰ ਬਾਹਰ ਜੇ ਆਪਾਂ ਅੱਜ ਕੱਲ ਜੇ ਕੰਮ ਕਰਾਂਗੇ ਨਾ ਤੇ ਸਭ ਕੁਝ ਬਣਦਾ ਹੈਗਾ। ਜੇ ਆਪਾਂ ਕੰਮ ਹੀ ਨਹੀਂ ਕਰਾਂਗੇ ਤੇ ਠੋਕਰਾਂ ਹੀ ਨੇ। ਤੇ ਕੰਮ ਤੇ ਇੱਕ ਜਿਹੜਾ ਕਰਮ ਹੁੰਦੇ ਆ, ਕੰਮ ਤੇ ਕਰਮ ਜ਼ਰੂਰੀ ਆ। ਤੇ ਇਦਾਂ ਦੇ ਕੰਮ ਆ ਵੀ ਇਹ ਜਿਹੜੇ ਬਜ਼ੁਰਗ ਆ, ਇਹਨਾਂ ਦਾ ਆਪਾਂ ਸਾਥ ਦੇਣਾ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਜਿੱਥੇ ਜਿੱਥੇ ਕਚਹਿਰੀ ਦੇ ਵਿੱਚ, ਕੋਰਟ ਦੇ ਵਿੱਚ, ਚੰਡੀਗੜ੍ਹ ਜਾ ਕੇ ਆਇਆ, ਉਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਮਹਾਰਾਜ ਸੰਤ ਜੀ ਇਹਨਾਂ ਦਾ ਸੁਣੋ, ਸਰਕਾਰ ਨੂੰ ਕਾਨੂੰਨ ਆਹੀ ਹੱਥ ਦੇ ਵਿੱਚ ਨਹੀਂ ਲੈਣਾ ਚਾਹੁੰਦੇਗੇ ਤੇ ਜਲਦ ਤੋਂ ਜਲਦ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਤੇ ਬਾਅਦ ਦੇ ਵਿੱਚ ਜਦੋਂ ਅਸੀਂ ਚਲੇ ਗਏ ਉੱਥੇ, ਫਿਰ ਸੰਗਤ ਜੀ ਸਰਕਾਰ ਨੇ ਪਤਾ ਕੀ ਕਹਿਣਾ ਵੀ ਕਾਨੂੰਨ ਨਿਹੰਗ ਸਿੰਘ ਹੱਥ 'ਚ ਲੈਂਦੇ ਆ, ਨਿਹੰਗ ਸਿੰਘ ਇਦਾਂ ਕਰਦੇ ਹੈਗੇ ਆ, ਨਿਹੰਗ ਸਿੰਘ ਫੌਜ ਇਦਾਂ ਕਰਦੀ ਹੈਗੀ ਆ। ਅਸੀਂ ਸਰਕਾਰ ਨੂੰ ਇਹੀ ਬੇਨਤੀ ਆ ਵੀ ਇਹ ਬਜ਼ੁਰਗ ਦੀ ਸੁਣੀ ਜਾਵੇ, ਵੀ ਸਾਡੇ ਕੋਲ ਇਦਾਂ ਦਾ ਕੋਈ ਗਲਤ ਕੰਮ ਨਾ ਹੋਵੇ। ਅਸੀਂ ਦਵਾਵਾਂਗੇ ਜੀ ਹੱਕ, ਜਿੰਨੇ ਜੋਗੇ ਹੈਗੇ ਆ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਜੀ ਗੱਲ ਕਰ ਰਹੇ ਹੋ ਜੀ?
ਜੀ ਕਰ ਰਹੇ ਹਾਂ ਜੀ।
ਸਰ ਜੀ, ਮੈਂ the city headlines ਤੋਂ ਪੱਤਰਕਾਰ ਜੈ ਕੁਮਾਰ ਗੱਲ ਕਰ ਰਿਹਾ ਜੀ, ਲੁਧਿਆਣੇ ਤੋਂ।
ਜੀ।
ਸਰ, ਇੱਕ ਜੀ ਤੁਹਾਡੇ ਪਿਤਾ ਜੀ ਸਾਡੇ ਕੋਲ ਬੈਠੇ ਨੇ, ਤੁਹਾਡੇ ਖਿਲਾਫ ਬੋਲ ਰਹੇ ਨੇ ਕਿ ਵੀ ਮੈਨੂੰ ਘਰੋਂ ਕੱਢਤਾ, ਮੇਰਾ ਸਾਰਾ ਕੁਝ ਲਿਖਾ ਲਿਆ ਇਹਨਾਂ ਨੇ। ਕੀ ਸੱਚਾਈ ਕੀ ਹੈ ਭਾਜੀ?
ਇਹਨਾਂ ਨੇ ਆਪਣਾ ਡੈਡੀ ਨੂੰ, ਇਹਨਾਂ ਨੇ ਆਪਣੇ ਫਾਦਰ ਨੂੰ ਮਾਰਤਾ ਸੀਗਾ।
ਹੂੰ।
ਜਿਹੜਾ ਮੇਰਾ ਦੂਜਾ ਨਾਲ ਹੈਗਾ ਇਹਨੇ ਆਪਣੀ ਮਦਰ ਨੂੰ ਮਾਰਤਾ।
ਜੀ, ਜੀ।
ਤੁਸੀਂ ਦੱਸੋ ਵੀ ਘਰ ਰੱਖਣ ਦੇ ਲਾਇਕ ਨੇ?
ਨਹੀਂ, ਮਾਰ ਕਿਵੇਂ ਦਿੱਤਾ? ਮੇਰੇ ਕੋਲ ਹੀ ਮੌਜੂਦ ਨੇ ਜੀ ਇਹ। ਮੈਂ ਜੇ
ਹਾਂਜੀ, ਬਸ ਇਹਨਾਂ ਨੂੰ ਇਹਨਾਂ ਨੂੰ ਪੁੱਛ ਲਿਓ ਪਲੀਜ਼, ਮੇਰੀ ਤਾਂ ਇੰਨੀ ਹੋ ਬਸ। ਸਾਡੇ ਕੋਰਟਾਂ ਦੇ ਵਿੱਚ ਕੇਸ ਚੱਲਦੇ।
ਹੂੰ। ਤੇ ਜਗ੍ਹਾ ਜ਼ਮੀਨ ਕਹਿੰਦੇ ਤੁਸੀਂ ਆਪਣੇ ਨਾਂ ਲਿਖਾ ਲਈ ਤੇ ਇਹਨਾਂ ਨੂੰ ਘਰੇ ਵੀ ਨਹੀਂ ਰੱਖ ਰਹੇ ਜੀ ਤੁਸੀਂ।
ਠੀਕ ਹੈ ਨਾ ਗੱਲ?
ਹੁਣ ਕਹਿੰਦੇ ਇਹਨਾਂ ਦੇ ਤੁਸੀਂ ਆਪਣੇ ਭਰਾ ਨੂੰ ਵੀ ਕੁੱਟਿਆ ਗਾ।
ਮੈਂ ਤਾਂ ਕੈਨੇਡਾ ਬੈਠਾ ਸੀ।
ਨਹੀਂ, ਇਹ ਕਹਿ ਰਹੇ ਨੇ ਜੀ ਸਾਡੇ ਕੋਲ ਬੈਠੇ ਨੇ ਇਹ।
ਹਾਂਜੀ, ਫਿਰ ਜੋ ਕੋਈ ਮਤਲਬ ਆਪਣੇ ਅਹ, ਘਰ ਦੇ ਵਿੱਚ ਇਹਨਾਂ ਨੇ ਕੋਈ ਗਾਲਾਂ ਗੂਲਾਂ ਕੱਢੀਆਂ ਹੋਣਗੀਆਂ ਤੇ ਉਹਨਾਂ ਨੇ ਛੱਡਿਆ ਹੁੰਦਾ ਚੱਕ ਕੇ, ਹੋਰ ਕੀ ਆ ਜੀ।
ਹੂੰ ਹੂੰ ਇਹ ਬਾਪੂ ਜੀ ਸਾਡੇ, ਬਾਪੂ ਜੀ ਤੁਸੀਂ ਆਪਣੇ ਕਹਿੰਦੇ ਤੁਸੀਂ ਇਹਨਾਂ ਦੇ ਮਾਂ ਨੇ ਮਾਰਤਾ ਕਹਿੰਦੇ।
ਨਾ, ਬਿਲਕੁਲ ਨਹੀਂ। ਮੈਂ ਮੈਂ ਕਿਉਂ ਮਾਂ ਮਾਰੀ ਹੈ?
ਆਹ ਗੱਲ ਕਰੋ ਜੀ।
ਨਾ, ਮੈਨੂੰ ਗੱਲ ਕਰਨ ਦੀ ਲੋੜ ਨਹੀਂ ਜੀ।
ਨਹੀਂ, ਆਹ ਕਰੋ ਜੀ ਗੱਲ, ਕਲੀਅਰ
ਉਹ ਇਹਦੇ
ਨਹੀਂ ਨਹੀਂ, ਮੈਨੂੰ ਗੱਲ ਕਰਨ ਦੀ ਲੋੜ ਨਹੀਂ ਜੀ
ਹੋਣੀ ਜ਼ਰੂਰੀ ਹੈ।
ਨੇ ਛੱਡ ਪਰੇ ਇਹਦੇ।
ਹੈਗੀ।
ਕਲੀਅਰ ਹੋਣੀ ਜ਼ਰੂਰੀ ਹੈ, ਕੱਲ ਨੂੰ ਤੁਸੀਂ ਕਹੋਗੇ ਸਾਡਾ ਪੱਖ ਨਹੀਂ ਲਿੱਤਾ।
ਇਹਨਾਂ ਨੇ, ਹਾਂ ਜੀ, ਇਹਨੇ ਆਪਣੇ ਫਾਦਰ ਨੂੰ ਮਾਰਤਾ।
ਫਾਦਰ ਨੂੰ ਕਿਵੇਂ ਮਾਰਿਆ ਜੀ ਇਹਨਾਂ ਨੇ?
ਤੇ ਹਾਂ, ਇਹਨਾਂ ਨੇ ਬਹੁਤ ਪਹਿਲਾਂ ਜੀ, ਇਹ ਇਹ ਵੀ ਦੂਜੇ ਲੋਟ ਬੰਦੇ ਨੇ, ਬਦਮਾਸ਼ ਬੰਦੇ ਨੇ, ਠੀਕ ਆ।
ਹੂੰ। ਨਹੀਂ, ਇਹ ਤਾਂ ਬਾਹਰ ਰਹਿੰਦੇ ਜੀ, ਇਹ ਤਾਂ ਕਹਿੰਦਾ ਮੈਂ ਆਉਣਾ ਹੀ ਦੋ ਤਿੰਨ ਮਹੀਨੇ ਲਈ ਆ।
ਹਾਂਜੀ, ਦੇਖੋ ਜੀ, ਗੱਲ ਇਹ ਆ, ਮੈਂ ਤਾਂ ਤੁਹਾਨੂੰ ਇੱਕ ਗੱਲ, ਮੇਰੀ ਬੇਨਤੀ ਹੈ, ਸਾਡਾ ਇਹ ਮੈਟਰ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ, ਵੱਖੋ ਵੱਖਰੀਆਂ ਅਦਾਲਤਾਂ 'ਚ ਚੱਲ ਰਿਹਾ, ਠੀਕ ਆ।
ਹੂੰ। ਹਾਂਜੀ ਹਾਂਜੀ। ਹੂੰ। ਹੂੰ।
ਥਾਣੇ ਥੂਣੇ ਦਰਖਾਸਤਾਂ ਹਾਈ ਕੋਰਟ ਤੱਕ ਚੱਲਿਆ ਹੋਇਆ, ਠੀਕ ਹੈ ਨਾ ਗੱਲ।
ਠੀਕ ਹੈ।
ਬਸ ਮੇਰੀ ਤਾਂ ਇੰਨੀ ਵਰਸ਼ਨ ਆ।
ਠੀਕ ਹੈ, ਫਿਰ ਇਹ ਆਪ- ਘਰੇ ਨਹੀਂ ਰਹਿੰਦੇ ਜੀ? ਘਰੇ ਇਹਨਾਂ ਨੂੰ ਰੱਖੋ ਜੀ ਫਿਰ, ਪਿਓ ਨੇ ਤੁਹਾਡੇ।
ਕਿਹਨਾਂ ਨੂੰ ਜੀ? ਤੁਸੀਂ ਜੀ ਮੇਰੀ ਵਰਸ਼ਨ ਲਾ ਦਿਓ ਬਸ ਇਹ।
ਹੂੰ।
ਹਾਂਜੀ, ਸਾਡੇ ਕੋਰਟ ਦੇ ਵਿੱਚ ਕੇਸ ਚੱਲਦੇ ਨੇ, ਹੁਣ ਮੈਂ ਕੀ ਦੱਸਾਂ ਤੁਹਾਨੂੰ, ਮੈਂ ਘਰ 'ਚ ਕਿਉਂ ਨਹੀਂ ਰੱਖ ਸਕਦੇ।
ਹੂੰ ਨਹੀਂ ਭਾਜੀ, ਜ਼ਰੂਰੀ ਆ, ਦੇਖੋ ਪਿਓ ਨੇ ਤੁਹਾਡੇ ਲਈ ਇੰਨੀ ਮਿਹਨਤ ਕੀਤੀ, ਇਹਨਾਂ ਨੇ ਘਰ-ਬਾਰ ਬਣਾਇਆ, ਜ਼ਮੀਨ ਲਿਖਾਈ।
ਇਹਨਾਂ ਨੇ ਇਹਨਾਂ ਨੇ ਸਾਡਾ ਘਰ ਖਤਮ ਕਰਤਾ।
ਹੂੰ।
ਹਾਂਜੀ।
ਇਹ ਤਾਂ ਕਹਿੰਦੇ ਤੁਸੀਂ ਕਰਤਾ ਜੀ।
ਨਹੀਂ ਨਹੀਂ ਨਾ, ਇਹਨੇ ਤਾਂ ਸਾਡਾ ਘਰ ਖਤਮ ਕਰਤਾ।
ਹੂੰ।
ਤਿੰਨ ਭਾਈ ਨੇ, ਉਹਨਾਂ ਨਾਲ ਨਹੀਂ ਬਣਦੀ।
ਹੂੰ।
ਤਿੰਨ ਭਣੋਈਏ ਸੀਗੇ, ਉਹਨਾਂ ਨਾਲ ਨਹੀਂ ਬਣਦੀ।
ਹੂੰ।
ਤਿੰਨ ਭੈਣਾਂ ਸੀਗੀਆਂ, ਉਹਨਾਂ ਨਾਲ ਨਹੀਂ ਬਣਦੀ।
ਜੀ।
ਦੋ ਬੇਟੀਆਂ, ਉਹਨਾਂ ਨਾਲ ਨਹੀਂ ਬਣਦੀ। ਦੋ ਨੂੰਹਾਂ, ਉਹਨਾਂ ਨਾਲ ਨਹੀਂ ਬਣਦੀ।
ਜੀ। ਹੂੰ।
ਠੀਕ ਹੈ ਨਾ ਗੱਲ।
ਹੂੰ ਹੂੰ ਹੂੰ। ਤੇ ਹੁਣ ਇਹ
ਇਹਦਾ ਬੇਲਗ ਇਹ ਬੇਦਖਲ ਕੀਤਾ ਵਾ ਸੀਗਾ। ਚਲੋ ਮੈਂ ਇਸ ਚੱਕਰ 'ਚ ਨਹੀਂ ਪੈਂਦਾ, ਮੇਰੀ ਤਾਂ ਇੰਨੀ ਹੋਇਆ ਜੀ।
ਹੂੰ। ਜੀ।
ਠੀਕ ਹੈ ਨਾ ਗੱਲ। ਸਾਡਾ ਵੱਖੋ ਵੱਖਰੀਆਂ ਅਦਾਲਤਾਂ ਦੇ ਵਿੱਚ ਕੇਸ ਚੱਲ ਰਿਹਾ, ਇਹਨਾਂ ਨੇ ਕੀਤਾ ਹੋਇਆ।
ਇਹ ਇਹਨਾਂ ਦੇ ਰਿਲੇਟਡ ਹੀ ਜੀ, ਇਹਨਾਂ ਦੇ ਰਿਲੇਟਡ ਹੀ ਜੀ।
ਹਾਂਜੀ, ਇਹਨਾਂ ਦੇ ਰਿਲੇਟਡ ਇਹਨਾਂ ਨੇ ਕੀਤਾ ਹੋਇਆ।
ਇਹ ਕਹਿੰਦੇ ਜੀ ਪੋਲੀਟੀਕਲ ਪ੍ਰੈਸ਼ਰ, ਪੋਲੀਟੀਸ਼ੀਅਨ ਇਹ ਪੋਲੀਟੀਕਲ।
ਨਹੀਂ ਜੀ, ਉਹ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਨਹੀਂ ਇਹਦੇ ਬਾਰੇ ਪਤਾ ਹੈਗਾ।
ਹੂੰ।
ਠੀਕ ਹੈ ਨਾ ਗੱਲ।
ਹੂੰ ਹੁਣ ਘਰੇ ਨਹੀਂ ਰੱਖੋਗੇ ਜੀ ਇਹਨਾਂ ਨੂੰ?
ਬਿਲਕੁਲ ਨਹੀਂ ਜੀ, ਇਹ ਘਰ ਇਹ ਘਰ ਵਾੜਨ ਦੇ ਯੋਗ ਹੀ ਨਹੀਂ ਹੈਗੇ।
ਇਹ ਲੁਧਿਆਣੇ ਨਿਹੰਗ ਸਿੰਘਾਂ ਕੋਲ ਪਹੁੰਚੇ ਆ ਜੀ, ਇੱਕ ਗੁਰਦੁਆਰੇ ਦੇ ਵਿੱਚ ਬੈਠੇ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਨਿਹੰਗ ਸਿੰਘ ਮੇਰੇ ਕੋਲ ਬਹੁਤ ਤੁਰੇ ਫਿਰਦੇ ਨੇ ਵਿਚਾਰੇ ਇੱਥੇ।
ਹੂੰ ਇਹ ਕਹਿੰਦੇ ਵੀ ਮੈਨੂੰ ਵੀ ਮਾੜਾ ਪੁੱਠਾ ਬੋਲਿਆ ਨਿਹੰਗ ਸਿੰਘ, ਕਹਿੰਦੇ ਕਿ ਵੀ ਉਹਨੂੰ ਬੋਲਣ ਦੀ।
ਹਾਂਜੀ। ਨਹੀਂ ਨਹੀਂ ਨਹੀਂ, ਹਾਂ ਫਿਰ ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਮੈਨੂੰ ਕਹੋ ਵੀ ਇਹਨੇ ਤੁਹਾਨੂੰ ਕਰੋੜ ਰੁਪਇਆ ਦਿੱਤਾ, ਤੁਹਾਡੇ ਸਾਹਮਣੇ ਦਿੱਤਾ?
ਜੀ। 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 ਉਹ ਤਾਂ ਕਹਿੰਦੇ ਜੀ ਤੁਹਾਡੇ ਕੋਲ ਜਾਣਗੇ, ਉਹਨਾਂ ਉਹਨਾਂ ਦੇ ਨਾਲ ਖੜਨਗੇ ਇਹ।
ਕੋਈ ਗੱਲ ਨਹੀਂ, ਫਿਰ ਖੜਨ, ਫਿਰ ਆਉਣ, ਕੋਈ ਗੱਲ ਨਹੀਂ ਜੀ।
ਹੂੰ।
ਹਾਂਜੀ,
ਠੀਕ ਹੈ ਜੀ, ਕੁਝ ਕਹਿਣਾ ਚਾਹੁੰਦੇ ਹੋ ਸਰ ਆਪਣਾ, ਕੋਈ ਹੋਰ ਕੋਈ ਗੱਲ ਜਿਹੜੀ ਰਹਿ ਗਈ ਹੋਵੇ?
ਮੇਰੀ ਇੰਨੀ ਵਰਸ਼ਨ ਹੈ ਬਸ ਵੀ ਇਹਨਾਂ ਦੇ ਵੱਖੋ ਵੱਖਰੀਆਂ ਅਦਾਲਤਾਂ 'ਚ ਕੇਸ ਚੱਲਦੇ ਆ।
ਜੀ।
ਠੀਕ ਹੈ ਨਾ ਗੱਲ।
ਹੂੰ ਹੂੰ।
ਹਾਂਜੀ ਹਾਂਜੀ।
ਠੀਕ ਹੈ ਸਰ, ਧੰਨਵਾਦ।